ਦੇਸ਼ ਭਰ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਰੇਲ ਰੋਕੋ ਪ੍ਰੋਗਰਾਮ ਦਿੱਤਾ ਗਿਆ।
ਜੇ ਅਸੀਂ ਅੱਜ ਐਮਐਸਪੀ ਮੰਗੀ ਹੈ ਤਾਂ ਹੀ ਉਹ ਪੰਜ ਤੇ ਆਏ ਆ ਨਾ। ਨਹੀਂ, ਅੱਜ ਤੋਂ ਪਹਿਲਾਂ ਨਹੀਂ ਕਹਤਾ ਵੀ ਅਸੀਂ ਪੰਜ ਫਸਲਾਂ ਤੇ ਗਰੰਟੀ ਕਾਨੂੰਨ ਬਣਾ ਰਹੇ ਹਾਂ। ਜੇ ਅਸੀਂ ਆਵਾਜ਼ ਚੱਕਾਂਗੇ ਤਾਂ ਹੀ ਬਣੂਗਾ।
ਸਾਡੇ ਨਾਲ ਬਿਨਾਂ ਲੇਡੀਜ਼ ਫੋਰਸ ਤੋਂ ਜਾ ਕੇ ਅ, ਅ, ਕਿਸੇ ਅਦਰ ਸਟੇਟ ਦੀ, ਅਦਰ ਲੈਂਗੁਏਜ ਦੀ ਸੀਆਰਪੀਐਫ, ਪੈਰਾਮਿਲਟਰੀ ਫੋਰਸਿਸ ਨੂੰ ਜਾ ਕੇ, ਜਿਨ੍ਹਾਂ ਨੂੰ ਹਿੰਦੀ ਪੰਜਾਬੀ ਸਮਝ ਨਹੀਂ ਆਉਂਦੀ, ਉਹਨਾਂ ਨੂੰ ਲੈ ਕੇ ਸਾਡੇ ਘਰਾਂ ਦੇ ਛਾਪੇਮਾਰੀ ਕਰਦੇ ਹੋ।
ਸ਼ਾਰਟ ਟਾਈਮ ਲੜਾਈ ਨਹੀਂ ਹੈ, ਬਹੁਤ ਲੰਬੀ ਲੜਾਈ ਹੈ। ਇਹ ਇਹ ਨਾ ਸੋਚੀਏ ਕਿ ਸਿਰਫ ਇਸੇ ਸਰਕਾਰ ਨਾਲ ਲੜਾਈ ਹੈ।
ਪੂਰੇ ਦੇਸ਼ ਭਰ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਰੇਲ ਰੋਕੋ ਪ੍ਰੋਗਰਾਮ ਦਿੱਤਾ ਗਿਆ। ਤਾਂ ਸਵੇਰੇ ਇਹ ਪ੍ਰੋਗਰਾਮ ਜੋ ਹੈ ਉਹ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਦੀ ਇਹ ਕਾਲ ਦਿੱਤੀ ਗਈ ਹੈ। ਤਾਂ ਪੰਜ ਘੰਟੇ ਵਾਸਤੇ ਇਹ ਪ੍ਰੋਗਰਾਮ ਦਿੱਤਾ ਗਿਆ ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵੇਲੇ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਮੋਹਾਲੀ ਜੋ ਰੇਲਵੇ ਸਟੇਸ਼ਨ ਹੈ ਉੱਥੇ ਮੌਜੂਦ ਹਾਂ ਔਰ ਕਿਸਾਨ ਜੋ ਨੇ ਉਹ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਰਹੇ ਨੇ ਔਰ ਰੇਲ ਰੋਕੋ ਦਾ ਜੋ ਪ੍ਰੋਗਰਾਮ ਹੈ ਉਹ ਇਹਨਾਂ ਦੇ ਵੱਲੋਂ ਵਿੱਢ ਦਿੱਤਾ ਗਿਆ। ਔਰ ਜਿਸ ਤਰੀਕੇ ਦੇ ਨਾਲ ਕਿਸਾਨ ਸ਼ੰਭੂ ਔਰ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਸੀ, ਤਾਂ ਉਸੇ ਤਰੀਕੇ ਦੇ ਨਾਲ ਹੁਣ ਜੋ ਇਹ ਪ੍ਰੋਗਰਾਮ ਹੈ ਇਹਨਾਂ ਦੇ ਵੱਲੋਂ ਪੰਜ ਘੰਟਿਆਂ ਦੇ ਵਾਸਤੇ ਦਿੱਤਾ ਗਿਆ ਔਰ ਇੱਥੇ ਆ ਕੇ ਇਹਨਾਂ ਦੇ ਵੱਲੋਂ ਆਪਣੀਆਂ ਤਕਰੀਰਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਔਰ ਜੋ ਗੱਲਾਂ ਨੇ ਕਿਸਾਨੀ ਮੁੱਦੇ ਨਾਲ ਜੁੜੀਆਂ ਹੋਈਆਂ ਉਹ ਇਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ। ਤਾਂ ਮੋਹਾਲੀ ਜੋ ਰੇਲਵੇ ਸਟੇਸ਼ਨ ਹੈ ਉੱਥੇ ਹੁਣ ਕਿਸੇ ਵੀ ਤਰੀਕੇ ਦੀ ਜੋ ਟ੍ਰੇਨ ਦੀ ਆਵਾਜਾਈ ਹੈ ਉਹ ਨਹੀਂ ਚੱਲੂਗੀ, ਕੋਈ ਵੀ ਟ੍ਰੇਨ ਜੋ ਹੈ ਉਹ ਨਹੀਂ ਆਊਗੀ, ਕਿਉਂਕਿ ਕਾਲ ਜਿਹੜੀ ਆ ਉਹ ਪੂਰੇ ਪੰਜਾਬ ਭਰ ਦਾ ਹੋਵੇ ਜਾਂ ਫਿਰ ਪੂਰੇ ਦੇਸ਼ ਭਰ ਦੀ ਆਪਾਂ ਗੱਲ ਕਰ ਲਈਏ, ਇੱਥੇ ਇਸ ਕਾਲ ਨੂੰ ਜੋ ਹੈ ਉਹ ਕਿਸਾਨਾਂ ਦੇ ਵੱਲੋਂ ਅਮਲੀ ਜਾਮਾ ਪਾਉਣ ਦੇ ਲਈ ਰੇਲਾਂ ਦੇ ਉੱਤੇ ਆਪਣੇ ਝੰਡੀਆਂ ਜਿਹੜੀਆਂ ਨੇ ਉਹ ਲਗਾ ਦਿੱਤੀਆਂ ਗਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖੋਗੇ ਕਿਸਾਨ ਜੋ ਨੇ ਉਹ ਇੱਥੇ ਬੈਠ ਚੁੱਕੇ ਨੇ। ਰੇਲਾਂ ਰੋਕਣ ਦੇ ਲਈ ਉਹਨਾਂ ਨੇ ਆਪਣੀਆਂ ਜੋ ਜਥੇਬੰਦੀਆਂ ਦੇ ਜੋ ਝੰਡੇ ਨੇ ਉਹ ਉਹਨਾਂ ਨੇ ਗੱਡ ਦਿੱਤੇ ਨੇ। ਤਾਂ ਹੁਣ ਇਸੇ ਤਰੀਕੇ ਦੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਔਰ ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਜੋ ਹੈ ਉਹ ਇਹ ਅਸਰ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਸਾਰੇ ਲੋਕਾਂ ਨੇ ਜਿਹੜਾ ਹੈ ਇਸ ਅੰਦੋਲਨ ਦੇ ਵਿੱਚ ਆ ਕੇ ਹਿੱਸਾ ਲਿੱਤਾ ਹੈ ਔਰ ਲੋਕ ਕੀ ਕਹਿ ਰਹੇ ਨੇ, ਕਿਸਾਨ ਕੀ ਕਹਿ ਰਹੇ ਨੇ, ਗੱਲਬਾਤ ਕਰਦੇ ਹਾਂ ਕਿਸ ਤਰੀਕੇ ਦੇ ਨਾਲ ਇਸ ਅੰਦੋਲਨ ਨੂੰ ਦੇਖਦੇ ਨੇ, ਰੇਲ ਰੋਕੋ ਪ੍ਰੋਗਰਾਮ ਨੂੰ ਦੇਖਦੇ ਨੇ। ਤਾਂ ਰੇਲ ਰੋਕੋ ਜੋ ਅੱਜ ਦੀ ਕਾਲ ਦਿੱਤੀ ਗਈ ਹੈ ਔਰ ਤੁਸੀਂ ਵੇਖੋਗੇ ਰੇਲਵੇ ਲਾਈਨਾਂ ਦੇ ਉੱਤੇ ਕਿਸਾਨ ਜਿਹੜੇ ਨੇ ਉਹ ਇਸ ਵੇਲੇ ਆ ਕੇ ਪਹੁੰਚ ਚੁੱਕੇ ਨੇ। ਰੇਲਵੇ ਲਾਈਨਾਂ ਦੇ ਉੱਤੇ ਕਿਸਾਨ ਆ ਕੇ ਬੈਠ ਚੁੱਕੇ ਨੇ ਔਰ ਗੱਲਬਾਤ ਜਿਹੜੀ ਹੈ ਉਹ ਇਹਨਾਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਦੇ ਨਾਲ ਜੋ ਹੈ ਉਹਨਾਂ ਦੇ ਵੱਲੋਂ ਇਸ ਪ੍ਰੋਗਰਾਮ ਨੂੰ ਵੇਖਿਆ ਜਾ ਰਿਹਾ ਹੈ। ਤਾਂ ਲਗਾਤਾਰ ਤੁਸੀਂ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਂਦੇ ਹੋ, ਸ਼ੰਭੂ ਖਨੌਰੀ ਦੇ ਉੱਤੇ ਵੀ ਤੁਸੀਂ ਜਾ ਕੇ ਬੈਠੇ ਹੋਏ ਹੋ। ਰੇਲ ਰੋਕੋ ਪ੍ਰੋਗਰਾਮ ਤੋਂ ਕੀ ਸਮਝੀਏ ਅੱਜ? ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਕਿਸਾਨ ਤਾਂ ਚਲੋ ਠੀਕ ਹੈ ਮਜਬੂਰੀ ਦੇ ਵਿੱਚ ਨੇ, ਪਰ ਕਹਿੰਦੇ ਆਮ ਲੋਕ ਕਿਉਂ ਖੱਜਲ ਹੋਣ?
ਦੇਖੋ, ਜਦੋਂ ਕੋਈ ਸਰਕਾਰ ਤੁਹਾਡੀ ਗੱਲ ਹੀ ਨਾ ਸੁਣੇ, ਤੁਹਾਡੇ ਤੁਸੀਂ ਇੱਕ ਸਾਡਾ ਇੱਕ ਕਿਸਾਨ ਸ਼ਹੀਦ ਹੋ ਗਿਆ, ਕਿਸ ਮੰਗ ਲਈ ਸ਼ਹੀਦ ਹੋਇਆ, ਤੇ ਉਸ ਮੰਗ ਤੇ ਤੁਸੀਂ ਕੋਈ ਮੀਟਿੰਗ ਨਾ ਕਰੋ, ਤੁਸੀਂ ਉਸ ਮੰਗ ਤੇ ਕੋਈ ਵਿਚਾਰ ਹੀ ਨਾ ਕਰੋ, ਤੁਸੀਂ ਸਿੰਸੀਅਰ ਹੀ ਨਾ ਹੋ ਉਸ ਮੰਗ ਤੇ, ਫਿਰ ਸਾਨੂੰ ਮਜਬੂਰੀ ਵਾਸਤੇ ਕਰਨਾ ਪੈਂਦਾ। ਦੇਖੋ, ਇਹ ਅਸੀਂ ਕਿਸੇ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਹੁੰਦਾ। ਜੇ ਅਸੀਂ ਤੰਗ ਪਰੇਸ਼ਾਨ ਕਰਨਾ ਹੋਵੇ, ਅਸੀਂ ਪੱਕੇ ਤੌਰ ਤੇ ਬੰਦ ਕਰੀਏ। ਅਸੀਂ ਸਿੰਬੋਲਿਕ ਪ੍ਰੋਟੈਸਟ ਆ ਬੇਸਿਕਲੀ ਸਾਡਾ ਚਾਰ ਘੰਟੇ ਦਾ, ਬਾਰਾਂ ਤੋਂ ਚਾਰ ਵਜੇ ਤੱਕ ਦਾ ਸਾਡਾ ਇੱਕ ਸਿੰਬੋਲਿਕ ਪ੍ਰੋਟੈਸਟ ਹੈ ਇਹ, ਕਿ ਅਸੀਂ ਰੇਲ ਰੋਕ ਕੇ ਸਰਕਾਰਾਂ ਦੇ ਕੰਨਾਂ ਤੱਕ ਇੱਕ ਆਵਾਜ਼ ਪਹੁੰਚਾਉਣੀ ਚਾਹ ਰਹੇ ਹਾਂ। ਦੇਖੋ, ਸਾਡੇ ਕੋਲ ਕੋਈ ਫੋਨ ਨੰਬਰ ਨਹੀਂ ਹੈ, ਜੇ ਅਸੀਂ ਕਰਾਂਗੇ ਵੀ ਫੋਨ ਉਹਨਾਂ ਨੇ ਕਿਹੜੇ ਚੱਕਣੇ ਆ? ਉਹਨਾਂ ਤੱਕ ਅਸੀਂ ਆਪਣੀ ਗੱਲ ਕਿਵੇਂ ਪਹੁੰਚਾਈਏ? ਅਸੀਂ ਪ੍ਰੈਸ ਦੇ ਰਾਹੀਂ ਵੀ ਗੱਲ ਪਹੁੰਚਾ ਰਹੇ ਹਾਂ, ਪਰ ਜਦੋਂ ਉਹ ਕੋਈ ਕਾਰਵਾਈ ਨਾ ਕਰਨ ਉਸ ਤੇ। ਇੱਕ ਹੁੰਦਾ ਕਿ ਜਦੋਂ ਦੋ ਭਰਾਵਾਂ ਦੀ ਲੜਾਈ ਹੋ ਜੇ, ਮੰਨ ਲਓ ਪੰਚਾਇਤ ਦੇ ਵਿੱਚ ਜਾਓਗੇ ਤੁਸੀਂ, ਫੈਸਲਾ ਹੋਇਆ, ਉਹ ਲਿਖਤੀ ਫੈਸਲਾ ਹੋਊਗਾ ਨਾ, ਲਿਖਤੀ ਦੇ ਵਿੱਚ ਫੈਸਲਾ ਹੋ ਗਿਆ ਵੀ ਯਾਰ ਆਹ ਹੋ ਗਿਆ। ਹੁਣ ਉਹ ਲਿਖਣ ਤੋਂ ਬਾਅਦ ਜੇ ਕੋਈ ਭਰਾ ਮੁੱਕਰ ਜੇ, ਫਿਰ ਉਹਦਾ ਕੀ ਹੱਲ ਹੈ? ਹੁਣ
ਹਾਲਾਂਕਿ ਕੱਲ ਬਿਆਨ ਵੀ ਆਇਆ, ਕਹਿੰਦੇ ਪੰਜ ਫਸਲਾਂ ਦੇ ਉੱਤੇ ਐਮਐਸਪੀ ਦੇਣ ਨੂੰ ਅਸੀਂ ਤਿਆਰ ਹਾਂ। ਤਾਂ ਕਹਿੰਦੇ ਕਿ ਕੋਈ ਕਿਸਾਨ ਡਿਵਰਸੀਫਿਕੇਸ਼ਨ ਦੀ ਗੱਲ ਕਰ ਰਹੇ ਸੀ, ਤਾਂ ਕਹਿੰਦੇ ਡਿਵਰਸੀਫਿਕੇਸ਼ਨ ਵੀ ਕਰ ਦਿੰਦੇ ਆ ਔਰ ਕਹਿੰਦੇ ਪੰਜ ਫਸਲਾਂ ਦੇ ਉੱਤੇ ਗਰੰਟੀ ਦੇਣ ਨੂੰ ਤਿਆਰ ਵੀ ਹੋ ਜਾਂਦੇ।
ਨਹੀਂ, ਦੇਖੋ, ਫਿਰ ਉਹ ਵੀ ਪੰਜ ਪੰਜ ਸਟੇਟਸ ਇਲੈਕਸ਼ਨ ਲੜ ਲੈਣ, ਸਾਰੇ ਮੁਲਕ 'ਚ ਕਿਉਂ ਲੜ ਰਹੇ ਹੋ? ਦੇਖੋ, ਹਰ ਇੱਕ ਇਹ ਇਹੀ ਤਾਂ ਪ੍ਰੋਬਲਮ ਹੈ ਨਾ, ਤੁਸੀਂ ਪੰਜ ਫਸਲਾਂ ਕਹਿਤੀਆਂ, ਹੁਣ ਮੰਨ ਲਓ ਮੇਰੇ ਖੇਤ ਦੀ ਮਿੱਟੀ ਉਸ ਫਸਲ ਨੂੰ ਸਪੋਰਟ ਹੀ ਨਹੀਂ ਕਰਦੀ ਹੈ। ਇਹ ਵੀ ਸਮਝਣਾ ਪਊਗਾ ਜਿਹੜੀ ਖੇਤੀ ਆ ਉਹ
ਜੇ ਮਾਲਵੇ ਦੁਆਬੇ ਦੀ ਗੱਲ ਕਰ ਲਈਏ, ਇਹਨਾਂ ਦੇ ਵਿੱਚ ਹੀ ਫਰਕ ਆ ਜਾਂਦਾ।
ਬਿਲ ਉਹੀ ਗੱਲ ਹੈ। ਹੁਣ ਸਾਡੇ ਜਿਹੜੀ ਕਣਕ ਤੇ ਝੋਨਾ ਸੀਗਾ, ਸਾਡੇ ਖੇਤਾਂ ਦੀ ਮਿੱਟੀ ਨਹੀਂ ਸੀ ਅਬਜ਼ੌਰਬ ਇਹਨੂੰ ਮੰਨਦੀ, ਇਸੇ ਵਾਸਤੇ ਸਾਨੂੰ ਫਰਟੀਲਾਈਜ਼ਰ ਪਾਣੇ ਪਏ, ਹੋਰ ਪੈਸਟੀਸਾਈਡਸ ਪਾਣੇ ਪਏ, ਹਨਾ, ਹੋਰ ਕਿੰਨੀਆਂ ਚੀਜ਼ਾਂ ਪਾਉਣੀਆਂ ਪਈਆਂ। ਅੱਜ ਅਸੀਂ ਇਸ ਇਹਨੂੰ ਪੈਦਾ ਕਰਨ ਜੋਗੇ ਹੋਏ ਆ, ਬਟ ਉਹਨੂੰ ਪੈਦਾ ਕਰਦੇ ਕਰਦੇ ਅਸੀਂ ਆਪਣਾ ਪਾਣੀ ਮੁਕਾ ਲਿਆ। ਸੋ ਇਹ ਕਹਿਣਾ ਬੜਾ ਸੌਖਾ ਹੈ। ਹੁਣ ਹਰ ਇੱਕ ਏਰੀਏ ਦੇ ਹਿਸਾਬ ਨਾਲ, ਹੁਣ ਨਾਸਿਕ ਦਾ ਪਿਆਜ਼ ਮਸ਼ਹੂਰ ਹੈ, ਪੰਜਾਬ ਦਾ ਪਿਆਜ਼ ਕਿਉਂ ਨਹੀਂ ਮਸ਼ਹੂਰ? ਪਿਆਜ਼ ਤਾਂ ਇੱਥੇ ਵੀ ਹੁੰਦਾ। ਹਰ ਇੱਕ ਮਿੱਟੀ ਦੀ ਆਪਣੀ ਇੱਕ ਕਹਿ ਲਈਏ ਵੀ ਕਲਾ ਹੁੰਦੀ ਆ, ਉਹਦੇ ਵਿੱਚ ਇੱਕ ਤੱਤ ਹੁੰਦੇ ਆ, ਉਹ ਹਰ ਇੱਕ ਚੀਜ਼ ਪੈਦਾ ਨਹੀਂ ਕਰ ਸਕਦੀ। ਮੂੰਗਫਲੀ ਜਿਹੜੀ ਉਹ ਜ਼ਿਆਦਾ ਰਾਜਸਥਾਨ ਵਾਲੇ ਪਾਸੇ ਪੈਦਾ ਹੁੰਦੀ ਸੀ ਜਾਂ ਸਾਡੇ ਪਹਿਲਾਂ ਪੁਆਧ ਏਰੀਏ 'ਚ ਪੈਦਾ ਹੋਇਆ ਕਰਦੀ ਸੀ, ਹੁਣ ਨਹੀਂ ਹੁੰਦੀ ਹੈ। ਸੋ ਇਹ ਕਹਿਣਾ ਬੜਾ ਸੌਖਾ ਹੈ ਕਿ ਅਸੀਂ ਪੰਜ ਫਸਲਾਂ ਤੇ ਦੇ ਦਿੰਨੇ ਆ ਜੀ, ਤੁਸੀਂ ਪੰਜ ਲਈ ਮੰਨੋ।
ਕੀ ਤੁਹਾਨੂੰ ਲੱਗਦਾ ਕੀ ਅੱਗੇ ਫਿਰ ਰੂਪਰੇਖਾ ਕੀ ਰਹੂਗੀ? ਕਿਸੇ ਤਰੀਕੇ ਨਾਲ ਬੈਠੇ ਰਹੋਗੇ, ਫਿਰ ਸ਼ੰਭੂ ਦੇ ਉੱਤੇ ਬੈਠੇ ਰਹੋਗੇ, ਖਨੌਰੀ ਦੇ ਉੱਤੇ ਬੈਠੇ ਰਹੋਗੇ, ਜਾਂ ਕੋਈ ਹੋਰ ਤਰੀਕੇ ਦਾ ਵੀ ਅੰਦੋਲਨ ਵਿੱਢਿਆ ਜਾਊ?
ਦੇਖੋ, ਸਾਡਾ ਡੈਮੋਕ੍ਰੈਟਿਕ ਹੱਕ ਹੈ ਅੰਦੋਲਨ ਕਰਨਾ। ਜੇ ਅਸੀਂ ਅੱਜ ਐਮਐਸਪੀ ਮੰਗੀ ਹੈ ਤਾਂ ਹੀ ਉਹ ਪੰਜ ਤੇ ਆਏ ਆ ਨਾ, ਨਹੀਂ ਅੱਜ ਤੋਂ ਪਹਿਲਾਂ ਨਹੀਂ ਕਹਤਾ ਵੀ ਅਸੀਂ ਪੰਜ ਫਸਲਾਂ ਤੇ ਗਰੰਟੀ ਕਾਨੂੰਨ ਬਣਾ ਰਹੇ ਹਾਂ। ਜੇ ਅਸੀਂ ਆਵਾਜ਼ ਚੱਕਾਂਗੇ ਤਾਂ ਹੀ ਬਣੂਗਾ। ਦੂਜੀ ਗੱਲ, ਐਮਐਸਪੀ ਸੀ ਟੂ ਪਲੱਸ ਪੰਜਾਹ ਦੇਣ ਦਾ ਵਾਅਦਾ ਕਿਹਨੇ ਕੀਤਾ ਸੀ? ਤਿੰਨ ਕਾਲੇ ਕਾਨੂੰਨ ਦਾ ਰੌਲਾ ਤਾਂ ਸਾਰੇ ਪਾਉਂਦੇ ਆ। ਉਸ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਦੀ ਵੀਡੀਓ ਹੈ, ਜਦੋਂ ਨਰਿੰਦਰ ਮੋਦੀ ਜੀ ਰੈਲੀਆਂ ਦੇ ਵਿੱਚ ਆਉਂਦੇ ਸੀ, ਇਹ ਕਹਿੰਦੇ ਸੀ ਕਿ ਮੈਂ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਦਊਂਗਾ, ਮੈਂ ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗਾ। ਇਹਨਾਂ ਨੇ ਕਿਹਾ ਨਾ, ਤਾਂ ਹੀ ਲੋਕਾਂ ਨੇ ਵੋਟ ਪਾਏ, ਤਾਂ ਹੀ ਕਿਸਾਨਾਂ ਨੇ ਵੋਟ ਪਾਏ ਕਿ ਠੀਕ ਹੈ ਯਾਰ, ਸਾਨੂੰ ਲੱਗਦਾ ਕਿ ਇਹ ਬੰਦਾ ਆ ਕੇ ਕੁਝ ਕਰੂਗਾ। ਜੇ ਉਹ ਚੀਜ਼ ਦਾ ਕੀ ਕਰਨੀ ਸੀ ਜਿਹੜਾ ਤੁਸੀਂ ਵਾਅਦਾ ਕੀਤਾ? ਸਗੋਂ ਸਾਡੇ ਤੇ ਤਿੰਨ ਕਾਲੇ ਕਾਨੂੰਨ ਹੋਰ ਮੜਤੇ।
ਕੋਈ ਕਿਸੇ ਕਿਸਾਨ ਜਥੇਬੰਦੀ ਨਾਲ ਕੋਈ ਮੀਟਿੰਗ ਨਹੀਂ ਹੋਈ, ਕਿਸੇ ਈਵਨ ਕਿ ਇੱਕ ਕਿਸਾਨ ਨਾਲ ਵੀ ਮੀਟਿੰਗ ਨਹੀਂ ਹੋਈ ਹੈ। ਜਿਹੜੀ ਬੀਜੇਪੀ ਦਾ ਆਪਣਾ ਕਿਸਾਨ ਸੈੱਲ ਹੈ ਇਹਨਾਂ ਦਾ, ਉਹਨਾਂ ਨਾਲ ਵੀ ਮੀਟਿੰਗ ਨਹੀਂ ਹੋਈ ਹੈ। ਤੁਸੀਂ ਤਿੰਨ ਕਾਲੇ ਕਾਨੂੰਨ ਸਾਡੇ ਸਿਰ ਤੇ ਮੜਤੇ, ਚਲੋ ਅਸੀਂ ਸੰਘਰਸ਼ ਕੀਤਾ, ਅਸੀਂ ਵਾਪਸ ਕਰਵਾਏ, ਨਾਲ ਅਸੀਂ ਇਹ ਮੰਗਾਂ ਰੱਖੀਆਂ ਸੀ। ਉਦੋਂ ਤੁਸੀਂ ਲਿਖਤੀ ਰੂਪ 'ਚ ਦਿੱਤਾ ਵੀ ਹਾਂ ਅਸੀਂ ਮੰਨਦੇ ਹਾਂ ਤੁਹਾਡੀ ਸਾਰੀ ਗੱਲਾਂ ਨੂੰ। ਮੈਂ ਚੰਡੀਗੜ੍ਹ ਤੋਂ ਆ ਵੀਰ ਜੀ, ਸਾਡੇ ਤੇ ਚੰਡੀਗੜ੍ਹ ਦੇ ਪਰਚੇ ਹੋਏ ਵੇ ਆ। ਚੰਡੀਗੜ੍ਹ ਤੋਂ ਰਿਪੋਰਟ ਬਣ ਕੇ ਗ੍ਰਹਿ ਮੰਤਰਾਲੇ ਕੋਲ ਚਲੇਗੀ ਕਿ ਬਈ ਇਹ ਕੇਸ ਹੈ ਜੀ, ਤੁਸੀਂ ਕਿ ਅਸੀਂ ਰੱਦ ਕਰਾਂਗੇ, ਵੀ ਦੱਸੋ ਇਹਦਾ ਕੀ ਕਰਨਾ। ਅੱਜ ਤੱਕ ਉਹਤੇ ਕੋਈ ਕਾਰਵਾਈ ਨਹੀਂ ਹੋਈ ਹੈ। ਹੁਣ ਚੰਡੀਗੜ੍ਹ ਤਾਂ ਕਿਸੇ ਸਟੇਟ ਸਟੇਟ ਸਿੱਧੀ ਸੈਂਟਰ ਨਾਲ ਹੈ ਜੀ ਇਹ।
Punjab and Haryana high court ਨੇ ਬੜੀਆਂ ਤਿੱਖੀਆਂ ਟਿੱਪਣੀਆਂ ਕੀਤੀਆਂ ਨੇ। ਉਹ ਕਹਿੰਦੇ ਕਿ ਕਿਸਾਨਾਂ ਨੇ ਤਲਵਾਰਾਂ ਉੱਥੇ ਕਿਉਂ ਲਹਿਰਾਈਆਂ, ਕਹਿੰਦੇ ਉਹਨਾਂ ਨੇ ਬੱਚੇ ਮੂਹਰੇ ਕਰ ਲਏ, ਕਹਿੰਦੇ ਉਹਨਾਂ ਨੂੰ ਆਪਣੀ ਸ਼ੀਲਡ ਦੇ ਵਜੋਂ ਉਹਨਾਂ ਨੇ ਇਸਤੇਮਾਲ ਕੀਤਾ, ਤਾਂ ਕਹਿੰਦੇ ਕਿਉਂ ਨਾ ਕਿਸਾਨਾਂ ਦੀ ਜਗ੍ਹਾ ਚੇਨਈ ਦੀਆਂ ਜੇਲ੍ਹਾਂ ਦੇ ਵਿੱਚ ਹੋਵੇ। ਅਜਿਹੀਆਂ ਸਖਤ ਟਿੱਪਣੀਆਂ ਹੋਈਆਂ। ਹਾਲਾਂਕਿ ਸ਼ੁਭਕਰਨ ਵਾਲੇ ਮਾਮਲੇ 'ਚ ਵੀ ਝਾੜ ਚੰਬ ਕੀਤੀ ਉਹਨਾਂ ਨੇ। ਉਹ ਕਹਿੰਦੇ ਕਿਉਂ ਇੰਨੀ ਦੇਰੀ ਕਰ ਦਿੱਤੀ, ਕਿਵੇਂ ਉੱਥੇ ਨੌਜਵਾਨ ਮਰ ਗਿਆ, ਉਹਦੀ ਹੁਣ ਜਾਂਚ ਵੀ ਕਰ ਰਹੇ ਨੇ। Punjab and Haryana high court ਦੀ ਇਹਨਾਂ ਤੁਸੀਂ ਹੀਅਰਿੰਗ ਨੂੰ ਕਿਵੇਂ ਵੇਖਦੇ ਹੋ, ਇਹਨਾਂ ਟਿੱਪਣੀਆਂ ਨੂੰ ਕਿਵੇਂ ਵੇਖਦੇ ਹੋ?
ਦੇਖੋ ਵੀਰੇ, ਗੱਲ ਕੀ ਹੈ ਕਿ ਕੋਰਟ ਨੇ ਉਹੀ ਚ ਕੁਝ ਜੋ ਕੁਝ ਉਹਨਾਂ ਨੂੰ ਦਿਖਾਇਆ ਗਿਆ ਉਹ ਦਿਖਾ ਕੇ ਉਹਨਾਂ ਨੇ ਟਿੱਪਣੀ ਕੀਤੀ ਹੈ। ਹੁਣ ਉਹਨਾਂ ਨੂੰ ਅਸਲੀ ਚੀਜ਼ ਅਸਲੀ ਚੀਜ਼ ਤਾਂ ਕਿਸੇ ਨੇ ਦਿਖਾਈ ਨਹੀਂ ਹੋਣੀ ਨਾ। ਉਹਨਾਂ ਕੋਲੇ ਫੁਟੇਜ ਸਿਰਫ ਉਹ ਗਈ ਹੈ ਜਿਹੜੀ ਸਾਡੇ ਨੌਜਵਾਨ ਮੁੰਡੇ ਸੀ ਅੱਗੇ, ਜਿਹੜੇ ਜਿਸ ਦਿਨ ਇੱਕੀ ਤਰੀਕ ਨੂੰ ਜਦੋਂ ਸਾਡੇ ਸਾਰੀ ਲੀਡਰਸ਼ਿਪ ਕੱਲੀ ਅੱਗੇ ਗਈ ਆ, ਉਹ ਫੁਟੇਜ ਕਿਉਂ ਨਹੀਂ ਦਿਖਾਈ ਪਈ ਕਿਸੇ ਨੇ? ਜਦੋਂ ਲੀਡਰਸ਼ਿਪ ਅੱਗੇ ਗਈ ਆ, ਛੇ ਛੇ ਗੋਲੇ ਇੱਕ ਵਾਰ 'ਚ ਸੱਟੇ ਆ, ਉਹ ਉਹ ਕਿਹਨੇ ਦਿਖਾਈ ਆ? ਕਿੰਨੇ ਬਜ਼ੁਰਗ ਫੱਟੜ ਹੋਏ ਆ, ਉਹ ਕਿਹਨੇ ਦਿਖਾਈ ਆ? ਇਹ ਤਾਂ ਸਰਕਾਰਾਂ ਦੇ ਸਕੀਮਾਂ ਹੁੰਦੀਆਂ, ਉਹ ਉਹਨਾਂ ਨੇ ਚੀਜ਼ ਉਹ ਦਿਖਾਣੀ ਹੈ ਜਿਹਦੇ ਨਾਲ ਉਹ ਡਿਫੈਂਡ ਹੋਣ। ਓਬਵੀਅਸ ਜੀ ਗੱਲ ਆ, ਉਹ ਇਸ ਇਹ ਕੋਈ ਚੀਜ਼ ਨਹੀਂ ਦਿਖਾਣਗੇ। ਜਿੱਥੇ ਤੱਕ ਹੈ, ਚਾਹੇ ਨੌਜਵਾਨ ਗਿਆ ਮੂਹਰੇ, ਗੋਲੀ ਮਾਰਨ ਦਾ ਅਧਿਕਾਰ ਤਾਂ ਕਿਸੇ ਨੂੰ ਵੀ ਨਹੀਂ ਹੈ। ਮੈਂ ਕਹਿੰਦਾ ਚਲੋ ਨੌਜਵਾਨ ਹੀ ਗਏ ਨੇ, ਇਹ ਗੱਲ ਕਹਿ ਦੇਣੀ ਕਿ ਹਾਂ ਵੀ ਸਿਰਫ ਨੌਜਵਾਨਾਂ ਨੂੰ ਵਰਤਿਆ ਗਿਆ, ਨੌਜਵਾਨ ਕੋਈ ਇੰਨਾ ਅੱਜ ਦੇ ਟਾਈਮ ਦੇ ਵਿੱਚ ਪਾਗਲ ਨਹੀਂ ਹੈ, ਅਨਪੜ੍ਹ ਨਹੀਂ ਹੈ। ਨੌਜਵਾਨ ਤਾਂ ਜ਼ਿਆਦਾ ਪੜ੍ਹਿਆ ਲਿਖਿਆ ਬਜ਼ੁਰਗ ਨਾਲੋਂ।
ਪੁੱਛਿਆ ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਹਾਨੂੰ ਵਰਤਿਆ ਜਾ ਰਿਹਾ ਜਾਂ ਤੁਸੀਂ ਆਪਣੇ ਆਪ ਆਏ ਹੋ?
ਨਹੀਂ ਵੀਰ ਜੀ, ਮੈਂ ਆਪਣੇ ਆਪ ਆਇਆ, ਮੈਨੂੰ ਸਮਝ ਹੈ ਨਾ ਆਉਣ ਵਾਲੀ ਜਿਹੜੀ ਅੱਜ ਮੇਰੇ ਮੇਰੇ ਦਾਦੇ ਦੀ ਜ਼ਮੀਨ ਆ, ਉਹ ਮੇਰੇ ਬਾਪ ਨੇ ਸਾਂਭੀ, ਮੇਰੇ ਬਾਪ ਦੀ ਜ਼ਮੀਨ ਕਿਹਨੇ ਸਾਂਭਣੀ ਆ? ਮੈਂ ਸਾਂਭਣੀ ਆ ਨਾ। ਤਾਂ ਮੈਨੂੰ ਮਸਲੇ ਦੀ ਸਮਝ ਆ, ਮੈਂ ਇਸੇ ਕਰਕੇ ਆਇਆ। ਇਹ ਇਹ ਗੱਲ ਕਹਿਣੀ ਉਹ ਐਂ ਤਾਂ ਫਿਰ ਭਗਤ ਸਿੰਘ ਉਹਨਾਂ ਨੂੰ ਵੀ ਆਪਾਂ ਕਵਾਂਗੇ ਵੀ ਉਦੋਂ ਫਿਰ ਅਸੀਂ ਉਦੋਂ ਵੀ ਕਵਾਂਗੇ ਵੀ ਭਗਤ ਸਿੰਘ ਉਹਨਾਂ ਨੂੰ ਮਰਵਾਤਾ ਜੀ। ਭਗਤ ਸਿੰਘ ਜਦੋਂ ਉਹਨਾਂ ਦੀ ਸ਼ਹੀਦੀਆਂ ਹੋਈਆਂ ਉਦੋਂ ਅਸੀਂ ਮਾਣ ਕਰਦੇ ਹਾਂ, ਜਦੋਂ ਕਰਤਾਰ ਸਿੰਘ ਸਰਾਭੇ ਦੀ ਸ਼ਹੀਦੀ ਅਸੀਂ ਮਾਣ ਕਰਦੇ ਹਾਂ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਉਹਦਾ ਤਾਂ ਅਸੀਂ ਦਿਵਸ ਮਨਾਉਂਦੇ ਹਾਂ, ਬਾਲ ਵੀਰ ਬਾਲ ਦਿਵਸ। ਤੇ ਜਦੋਂ ਅੱਜ ਸੰਘਰਸ਼ ਦੇ ਵਿੱਚ ਨੌਜਵਾਨ ਗਏ ਤਾਂ ਕਹਤਾ ਜੀ ਇਹਨਾਂ ਨੂੰ ਮੂਹਰੇ ਕੀਤਾ। ਕੋਈ ਇਦਾਂ ਨਹੀਂ ਮੂਹਰੇ ਕਰਦਾ, ਕੋਈ ਵਰਤਿਆ ਨਹੀਂ ਜਾਂਦਾ। ਲੋਕ ਸਾਰੇ ਸਿਆਣੇ ਆ, ਲੋਕਾਂ ਨੂੰ ਮਸਲਿਆਂ ਦੀ ਸਮਝ ਆ, ਖਾਸ ਕਰਕੇ ਨੌਜਵਾਨਾਂ ਨੂੰ ਸਮਝ ਆ।
ਸ਼ੰਭੂ ਦੇ ਉੱਤੇ ਜਿਹੜਾ ਇਸ ਵੇਲੇ ਧਰਨਾ ਚੱਲ ਰਿਹਾ, ਇਸ ਨੂੰ ਸਿੰਘੂ ਦੇ ਨਾਲ ਜਦੋਂ ਆਪਾਂ ਮਿਲਾ ਕੇ ਵੇਖੀਏ, ਤੁਸੀਂ ਕੀ ਅੰਤਰ ਮਹਿਸੂਸ ਕਰਦੇ ਹੋ? ਕਿ ਬਹੁਤੇ ਲੋਕ ਇਹ ਵੀ ਕਹਿ ਰਹੇ ਨੇ, ਕਹਿੰਦੇ ਇਸ ਵਾਰ ਕਿਸਾਨਾਂ ਦੇ ਨਾਲ ਉਨੀ ਹਮਦਰਦੀ ਲੋਕਾਂ ਦੀ ਨਹੀਂ ਆ ਰਹੀ। ਲੋਕ ਕਹਿੰਦੇ ਕੀ ਕਹਿ ਰਹੇ ਨੇ ਕਿ ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਸਾਨੂੰ ਤੰਗ ਪਰੇਸ਼ਾਨ।
ਨਹੀਂ ਦੇਖੋ ਵੀਰ ਜੀ, ਪਤਾ ਕੀ ਹੁੰਦਾ, ਦੇਖੋ ਫਰਕ ਤਾਂ ਪੈਂਦਾ। ਦੇਖੋ ਹੁਣ ਸ਼ੰਭੂ ਬੰਦ ਆ ਸਾਡਾ ਹਨਾ, ਨੁਕਸਾਨ ਤਾਂ ਕਿਤੇ ਨਾ ਕਿਤੇ ਸਾਡੇ ਪੰਜਾਬ ਨੂੰ ਹੀ ਹੈ। ਕਿੰਨੀ ਟਰਾਂਸਪੋਰਟੇਸ਼ਨ ਟਰਾਂਸਪੋਰਟੇਸ਼ਨ ਰੁਕੀ ਹੋਈ ਹੈ, ਕਿੰਨਾ ਮਾਲ ਆਣਾ ਜਾਣਾ ਰੁਕਦਾ। ਪ੍ਰੋਬਲਮ ਇਹ ਹੈ ਕਿ ਕੀ ਗੱਲ ਇਹ ਨਹੀਂ ਹੋਣੀ ਚਾਹੀਦੀ ਕਿ ਲੋਕ ਤੰਗ ਪਰੇਸ਼ਾਨ ਹੋ ਰਹੇ ਆ ਜਾਂ ਨਹੀਂ ਹੋ ਰਹੇ। ਜਿਹੜੇ ਕਿਸਾਨ ਆ ਉਹ ਲੋਕਾਂ 'ਚ ਨਹੀਂ ਆਉਂਦੇ, ਉਹ ਵੀ ਤਾਂ ਇਸ ਦੇਸ਼ ਦੇ ਹੀ ਲੋਕ ਹੈ, ਉਹ ਕਿੰਨੇ ਤੰਗ ਪਰੇਸ਼ਾਨ ਹੋ ਰਹੇ ਆ, ਉਹਨਾਂ ਦੀ ਪ੍ਰੋਬਲਮ ਕਿਹਨੇ ਸਮਝਣੀ ਆ? ਠੀਕ ਆ, ਅਸੀਂ ਇਸ ਅਸੀਂ ਇਹ ਕਹਿੰਦੇ ਆ। ਦੂਜੀ ਗੱਲ, ਅਸੀਂ ਤਾਂ ਕਿਹਾ ਹੀ ਨਹੀਂ ਕਿ ਅਸੀਂ ਸ਼ੰਭੂ ਬੈਠਣਾ, ਅਸੀਂ ਤਾਂ ਉਦੋਂ ਵੀ ਨਹੀਂ ਕਿਹਾ ਸੀ ਅਸੀਂ ਸਿੰਘੂ ਬੈਠਣਾ, ਅਸੀਂ ਤਾਂ ਨਹੀਂ ਕਿਹਾ। ਅਸੀਂ ਤਾਂ ਹੁਣ ਵੀ ਕਹਿ ਕੇ ਚੱਲੇ ਸੀ ਵੀ ਅਸੀਂ ਜੰਤਰ ਮੰਤਰ ਜਾਣਾ। ਜੰਤਰ ਮੰਤਰ ਇਹਨਾਂ ਨੇ ਬਣਾਇਆ ਸਰਕਾਰਾਂ ਨੇ, ਕਿਹਦੇ ਵਾਸਤੇ? ਕਿ ਕਿਸੇ ਨੇ ਆ ਕੇ ਪ੍ਰੋਟੈਸਟ ਕਰਨਾ ਡੈਮੋਕ੍ਰੈਟਿਕ ਤਰੀਕੇ ਨਾਲ, ਸ਼ਾਂਤਮਈ ਆ ਕੇ ਪ੍ਰੋਟੈਸਟ ਕਰਨਾ, ਤੁਸੀਂ ਜੰਤਰ ਮੰਤਰ ਤੇ ਆ ਕੇ ਕਰ ਸਕਦੇ ਹੋ। ਇਹਨਾਂ ਨੇ ਬਣਾਇਆ ਹੋਇਆ, ਅਸੀਂ ਉੱਥੇ ਹੀ ਚੱਲੇ ਸੀ। ਹਰਿਆਣਾ ਸਰਕਾਰ ਨੇ ਸਾਨੂੰ ਕਿਉਂ ਰੋਕਿਆ, ਹਨਾ? ਦੂਜੀ ਗੱਲ ਜਿਹੜੀ ਫਰਕ ਦੀ ਗੱਲ ਹੈ ਸਿੰਘੂ ਬਾਰਡਰ ਤੇ ਤੇ ਇੱਥੇ ਦੀ, ਦੇਖੋ ਉਸ ਟਾਈਮ ਕੀ ਸੀਗਾ ਕਿ ਉਦੋਂ ਜਿਹੜਾ ਸੰਘਰਸ਼ ਸੀ ਉਹ ਤਿੰਨ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣ ਦਾ ਸੀ। ਜਿਹੜੀ ਇਹ ਲੜਾਈ ਹੈ ਇਹ ਸਿਰਫ ਉਹਨਾਂ ਨੂੰ ਮਤਲਬ ਸ਼ਾਰਟ ਟਾਈਮ ਲੜਾਈ ਨਹੀਂ ਹੈ, ਇਹ ਬਹੁਤ ਲੰਬੀ ਲੜਾਈ ਹੈ। ਇਹ ਇਹ ਨਾ ਸੋਚੀਏ ਕਿ ਸਿਰਫ ਇਸੇ ਸਰਕਾਰ ਨਾਲ ਲੜਾਈ ਹੈ।
ਬਹੁਤ ਸਾਰੇ ਕਿਸਾਨ ਲੀਡਰ ਇਹ ਗੱਲ ਕਹਿੰਦੇ ਨਜ਼ਰ ਆਏ, ਕਹਿੰਦੇ ਕਿ ਇਹ ਜੋ ਅੰਦੋਲਨ ਹੁਣ ਵਿੱਢਤਾ, ਇਹ ਤੀਹ ਪੈਂਤੀ ਸਾਲ ਬਾਅਦ ਵਿੱਢਣਾ ਚਾਹੀਦਾ ਸੀ। ਰੁਲਦੂ ਸਿੰਘ ਮਾਨਸਾ ਦਾ ਇਹ ਬਿਆਨ ਸੀਗਾ, ਉਹ ਕਹਿੰਦੇ ਅੱਗੇ ਜਾ ਕੇ ਵਿੱਢਣਾ ਚਾਹੀਦਾ ਸੀ। ਔਰ ਐਸਕੇਐਮ ਦਾ ਇਸ ਅੰਦੋਲਨ ਦੇ ਵਿੱਚ ਨਾ ਆਉਣਾ, ਸਿਰਫ ਦੋ ਧਿਰਾਂ ਦਾ ਆਉਣਾ, ਲੱਗਦਾ ਨਹੀਂ ਕਿ ਇਹ ਮੌਕੇ ਸਰਕਾਰਾਂ ਨੂੰ ਵੀ ਦੇ ਦਿੰਦਾ ਹੈ ਕਿ ਇਹਨਾਂ 'ਚ ਤਾਂ ਆਪ 'ਚ ਏਕਾ ਨਹੀਂ ਹੈ?
ਨਹੀਂ ਵੀਰ ਜੀ, ਦੋ ਧਿਰਾਂ ਨਹੀਂ ਹੈਗੀਆਂ। ਬੇਸਿਕਲੀ ਇਹਦੇ 'ਚ ਦੋ ਸੌ ਤੋਂ ਵੱਧ ਜਥੇਬੰਦੀਆਂ ਨੇ। ਜਦੋਂ ਪਿਛਲਾ ਅੰਦੋਲਨ ਹੋਇਆ ਸੀ ਉਸ ਵੇਲੇ ਹੀ ਬਹੁਤ ਸਾਰੇ ਲੋਕਾਂ ਨੂੰ ਸਮਝ ਆਈ ਸੀ ਕਿ ਜਥੇਬੰਦੀਆਂ ਕਿੰਨੀਆਂ ਕੁ ਨੇ। ਬਹੁਤ ਸਾਰੇ ਲੋਕ ਇਦਾਂ ਦੇ ਸੀ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਸੀ ਪੰਜਾਬ 'ਚ ਬੱਤੀ ਜਥੇਬੰਦੀਆਂ, ਨਹੀਂ ਸੀ ਪਤਾ ਕਿਸੇ ਨੂੰ। ਅੱਜ ਦੇ ਟਾਈਮ 'ਚ ਪੰਜਾਬ 'ਚ ਬੱਤੀ ਨਹੀਂ ਹੈਗੀ, ਅੱਜ ਦੇ ਟਾਈਮ 'ਚ ਸੱਠ ਸੱਤਰ ਤੋਂ ਵੱਧ ਜਥੇਬੰਦੀਆਂ ਹੋ ਗਈਆਂ, ਉਸ ਤੋਂ ਵੀ ਜ਼ਿਆਦਾ ਹੀ ਹੋ ਗਈਆਂ ਹੋਣੀਆਂ। ਗੱਲ ਇਹ ਨਹੀਂ ਹੈ ਕਿ ਗੱਲ ਉਹ ਜਥੇਬੰਦੀ ਮੰਗ ਰਹੀ ਹੈ ਕਿ ਅਸੀਂ ਮੰਗ ਰਹੇ ਹਾਂ। ਹੁਣ ਉਹਨਾਂ ਨੇ ਵੀ ਚੌਦਾਂ ਤਰੀਕ ਨੂੰ ਜਾਣਾ। ਜਿਹੜੇ ਕਿਸਾਨ ਉਹ ਤਾਂ ਕਾਮਨ ਹੈ, ਮੈਂ ਕਿਸੇ ਜਥੇਬੰਦੀ ਦਾ ਨਹੀਂ ਹੈਗਾ ਨਾ, ਮੈਂ ਤਾਂ ਇਸ ਇਹਨਾਂ ਨਾਲ ਵੀ ਆ ਕੇ ਖੜ ਗਿਆ। ਕੱਲ੍ਹ ਉਹ ਕੋਈ ਕਾਲ ਦੇਣਗੇ, ਅਸੀਂ ਉਹਨਾਂ ਨਾਲ ਵੀ ਜਾ ਕੇ ਖੜਾਂਗੇ। ਕਿਉਂ ਖੜਾਂਗੇ? ਗੱਲ ਤਾਂ ਮਸਲੇ ਦੀ ਆ, ਮੰਗ ਦੀ ਆ। ਐਮਐਸਪੀ ਤਾਂ ਉਹਨਾਂ ਨੂੰ ਵੀ ਚਾਹੀਦੀ ਆ। ਕੱਲ੍ਹ ਨੂੰ ਮੰਨ ਲਓ ਐਮਐਸਪੀ ਗਰੰਟੀ ਕਾਨੂੰਨ ਮਿਲ ਗਿਆ, ਇਹ ਸਿਰਫ ਉਹਨਾਂ ਜਥੇਬੰਦੀਆਂ ਨੂੰ ਤਾਂ ਨਹੀਂ ਮਿਲਣਾ ਜਿਹੜੀ ਸੰਘਰਸ਼ ਕਰ ਰਹੀਆਂ ਨੇ, ਜਿਹੜੀਆਂ ਨਹੀਂ ਕਰ ਰਹੀਆਂ ਉਹਨਾਂ ਨੂੰ ਵੀ ਮਿਲਣਾ।
ਪਰ ਉਹੀ ਗੱਲ ਕਹਿੰਦੇ ਕਹਿੰਦੇ ਕਿ ਇਹ ਤਰੀਕਾ, ਇਹ ਸਮਾਂ ਸਹੀ ਨਹੀਂ ਸੀ, ਕਿਉਂਕਿ ਚੋਣ ਜਾਬਤਾ ਹੁਣ ਲੱਗ ਜਾਣਾ, ਫਿਰ ਕੀ ਕਰਾਂਗੇ? ਕਹਿੰਦੇ ਬੈਠੇ ਰਵਾਂਗੇ ਉਰੇ।
ਮੈਂ ਮੈਂ ਮੰਨ ਗਿਆ ਜੀ, ਚਲੋ ਚੋਣ ਜਾਬਤਾ ਲੱਗ ਗਿਆ, ਅਗਲੀ ਸਰਕਾਰ ਆ ਗਈ, ਮੰਨ ਲਓ ਸਰਕਾਰ ਬਦਲ ਜਾਂਦੀ ਇਸ ਵਾਰੀ, ਠੀਕ ਹੈ ਜੀ, ਅਸੀਂ ਤਾਂ ਉਹਨਾਂ ਤੋਂ ਵੀ ਮੰਗਣੀ ਆ। ਤੁਹਾਨੂੰ ਕੀ ਲੱਗਦਾ ਕਿ ਇੱਕੇ ਵਾਰੀ 'ਚ ਇੱਕ ਪਹਿਲੇ ਝਟਕੇ 'ਚ ਦੇ ਦੇਣਗੇ? ਪਹਿਲੇ ਝਟਕੇ 'ਚ ਤਾਂ ਮੋਦੀ ਸਾਹਿਬ ਵੀ ਕਹਿੰਦੇ ਸੀ ਵੀ ਮੈਂ ਪਹਿਲੀ ਮੀਟਿੰਗ 'ਚ ਸੀ ਟੂ ਪਲੱਸ ਪੰਜਾਹ ਦਾ ਫਾਰਮੂਲਾ ਦਊਂਗਾ। ਦੇਖੋ ਤੁਸੀਂ ਜੇ ਕੋਈ ਚੀਜ਼ ਲੈਣੀ ਆ, ਤੁਹਾਨੂੰ ਜੇ ਜਵਾਕ ਰੋਵੇ ਨਾ ਨਾ ਮਾਂ ਵੀ ਦੁੱਧ ਨਹੀਂ ਪਿਲਾਉਂਦੀ ਹੈ, ਜਵਾਕ ਨੂੰ ਰੋਣਾ ਪੈਂਦਾ ਤਾਂ ਮਾਂ ਦੁੱਧ ਪਿਲਾਉਂਦੀ ਆ। ਤੁਸੀਂ ਰੋ ਤਾਂ ਸਹੀ, ਤੁਸੀਂ ਅੱਜ ਮੰਗੀ ਆ ਜੇ ਅਸੀਂ ਐਮਐਸਪੀ ਤਾਂ ਉਹ ਪੰਜ ਤੇ ਆਏ ਆ ਨਾ। ਜੇ ਅੱਜ ਅਸੀਂ ਪੰਜ ਲੈ ਕੇ ਬਹਿ ਗਏ ਫਿਰ ਉਹਨਾਂ ਨੇ ਇੱਥੇ ਮਾਮਲਾ ਖਤਮ ਹੋ ਜਾਣਾ। ਇਹ ਲੜਾਈ ਬਹੁਤ ਲੰਬੀ ਹੈ। ਇਹ ਮੈਂ ਇਹ ਸਮਝਦਾ ਕਿ ਅੱਜ ਇਹ ਇਹ ਲੜਾਈ ਤੋਂ ਬਾਅਦ ਜਾਂ ਕਰੋ ਜਾਂ ਮਰੋ ਵਾਲੀ ਸਥਿਤੀ ਹੋ ਜਾਊਗੀ, ਜਾਂ ਤਾਂ ਕਿਸਾਨੀ ਪੂਰੀ ਚੜ੍ਹਦੀ ਕਲਾ 'ਚ ਹੋ ਜਾਊਗੀ ਜਾਂ ਬਿਲਕੁਲ ਡੁੱਬ ਜਾਊਗੀ। ਸੋ ਇਹ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ। ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਗਿਲੇ ਸ਼ਿਕਵੇ ਛੱਡੋ, ਲੋਕਾਂ ਲਈ ਤੁਸੀਂ ਇਕੱਠੇ ਹੋ, ਤੁਸੀਂ ਆਪਣੇ ਹਿਸਾਬ ਨਾਲ ਸੰਘਰਸ਼ ਕਰੋ, ਇਹ ਆਪਣੇ ਹਿਸਾਬ ਨਾਲ ਸੰਘਰਸ਼ ਕਰ ਰਹੇ। ਮੰਗ ਤਾਂ ਦੋਨਾਂ ਦੀ ਇੱਕੋ ਹੈ, ਚਾਹੁੰਦੇ ਤਾਂ ਉਹ ਵੀ ਇਹੀ ਹੈ ਵੀ ਐਮਐਸਪੀ ਗਰੰਟੀ ਕਾਨੂੰਨ ਬਣੇ, ਚਾਹੁੰਦੇ ਇਹ ਵੀ ਇਹੀ ਐਮਐਸਪੀ ਗਰੰਟੀ ਕਾਨੂੰਨ ਬਣੇ। ਹਾਂ, ਜੇ ਇਹ ਸਿਰ ਜੋੜ ਕੇ ਬਹਿ ਜਾਣ ਤਾਂ ਬਹੁਤ ਵਧੀਆ ਗੱਲ ਹੋਊਗੀ।
ਬਿਲਕੁਲ, ਕਹਿੰਦੇ ਕਿ ਆਪਸ ਦੇ ਵਿੱਚ ਆ ਕੇ ਜ਼ਰੂਰ ਸਿਰ ਜੋੜ ਕੇ ਬੈਠੋ ਔਰ ਸਿਰ ਜੋੜ ਕੇ ਗੱਲਬਾਤ ਜਿਹੜੀ ਆ ਉਹ ਕਰਨੀ ਚਾਹੀਦੀ ਹੈ। ਤਾਂ ਮੁਹਾਲੀ ਦੇ ਇਹ ਰੇਲਵੇ ਸਟੇਸ਼ਨ ਦੀ ਤਸਵੀਰ ਹੈ। ਮੁਹਾਲੀ ਦੇ ਰੇਲਵੇ ਸਟੇਸ਼ਨ ਉੱਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿਸਾਨ ਜੋ ਨੇ ਉਹ ਰੇਲ ਰੋਕੋ ਪ੍ਰੋਗਰਾਮ ਦੇ ਤਹਿਤ ਜੋ ਇਹਨਾਂ ਦੇ ਵੱਲੋਂ ਅੱਜ ਰੇਲਾਂ ਜਿਹੜੀਆਂ ਨੇ ਉਹ ਰੋਕੀਆਂ ਗਈਆਂ ਨੇ। ਕਿਸਾਨ ਜੋ ਨੇ ਉਹ ਮੁਹਾਲੀ ਦੇ ਵਿੱਚ ਅੱਜ ਰੇਲ ਰੋਕੋ ਪ੍ਰੋਗਰਾਮ ਦੇ ਤਹਿਤ ਇੱਥੇ ਧਰਨੇ ਦੇ ਉੱਤੇ ਬੈਠੇ ਹੋਏ। ਸਾਡੇ ਨਾਲ ਤੇਜਵੀਰ ਰੋਣੀ ਮੌਜੂਦ ਨੇ। ਤੇਜਵੀਰ ਜੀ, ਸਭ ਤੋਂ ਪਹਿਲਾਂ ਤਾਂ ਕਿਵੇਂ ਵੇਖਦੇ ਹੋ ਅੰਦੋਲਨ ਦੀ ਰੂਪਰੇਖਾ ਨੂੰ? ਜੇ ਅਸੀਂ ਵੇਖੀਏ ਇਸ ਵੇਲੇ ਤੁਹਾਨੂੰ ਅੰਦੋਲਨ ਕਿੱਥੇ ਨਜ਼ਰ ਆ ਰਿਹਾ ਹੈ? ਸ਼ੰਭੂ ਦੀ ਗੱਲ ਕਰ ਲਈਏ, ਖਨੌਰੀ ਦੀ ਗੱਲ ਕਰ,
ਸਨੌਰੀ ਜਾਂ ਸ਼ੰਭੂ ਦੀ ਗੱਲ ਨਹੀਂ, ਤੁਸੀਂ ਅੱਜ ਗੱਲ ਕਰੋ ਕਿ ਦੇਸ਼ ਦੇ ਵਿੱਚ ਰੇਲ ਕਿੱਥੇ ਕਿੱਥੇ ਰੋਕੀ ਜਾ ਰਹੀ ਹੈ ਤੇ ਹਰਿਆਣੇ ਦੇ ਵਿੱਚ ਤਸ਼ੱਦਦ ਕਿਵੇਂ ਵੱਧ ਰਿਹਾ ਹੈ। ਅੱਜ ਫੇਰ ਰਾਤ ਤੋਂ ਬਾਰਾਂ ਵਜੇ ਤੋਂ ਛਾਪੇਮਾਰੀ ਸ਼ੁਰੂ ਕੀਤੀ ਗਈ, ਨੋਟਿਸ ਚਪਕਾਏ ਗਏ, ਸੱਤਰ ਹਜ਼ਾਰ ਪੈਰਾਮਿਲਟਰੀ ਫੋਰਸਿਸ ਲੱਗੀਆਂ ਹੋਈਆਂ ਨੇ।
ਅੱਜ ਵੀ ਲਾਤੀਆਂ ਹਰਿਆਣੇ 'ਚ।
ਉਹ ਉਹ ਹਰਿਆਣੇ 'ਚ ਕੰਟੀਨਿਊ ਨੇ ਸੱਤਰ ਹਜ਼ਾਰ। ਤੇ ਸ਼ੰਭੂ ਦੇ ਸਿੰਘੂ, ਦਿੱਲੀ, ਟਿੱਕਰੀ ਤੇ ਗਾਜ਼ੀਆਬਾਦ ਤੇ ਫੇਰ ਪੈਰਾਮਿਲਟਰੀ ਫੋਰਸਿਸ ਉਸੇ ਤਰ੍ਹਾਂ ਡਟੀਆਂ ਹੋਈਆਂ ਨੇ। ਤੇ ਇਹਦਾ ਮਤਲਬ ਅੰਦੋਲਨ ਵੱਧ ਰਿਹਾ ਹੈ। ਰਾਜਸਥਾਨ ਦੇ ਵਿੱਚ ਦੋ ਜਗ੍ਹਾ ਟ੍ਰੇਨਾਂ ਰੋਕੀਆਂ ਗਈਆਂ ਨੇ, ਡੱਕ ਲਈਆਂ ਗਈਆਂ, ਤੀਜੀ ਜਗ੍ਹਾ ਦੀ ਹਜੇ ਇਨਫੋਰਮੇਸ਼ਨ ਨਹੀਂ ਹੈਗੀ ਕਿਉਂਕਿ ਇੰਟਰਨੈਟ ਦੀ ਸੇਵਾ ਬਹਾਲ ਨੇ। ਤੇ ਇਹ ਵੀ ਪਤਾ ਲੱਗ ਰਿਹਾ ਵੀ ਜਿਹੜੇ ਮੱਧ ਪ੍ਰਦੇਸ਼ ਦੇ ਵਿੱਚ, ਰਾਜਸਥਾਨ ਦੇ ਵਿੱਚ, ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ, ਉੜੀਸਾ ਦੇ ਵਿੱਚ ਤੇ ਉਧਰ ਤਮਿਲਨਾਡੂ, ਕਰਨਾਟਕਾ, ਕੇਰਲ ਨੇ ਵੀ ਜਿਹੜੇ ਸਾਥੀ ਅੰਦੋਲਨਾਂ ਦੇ ਵਿੱਚ ਸ਼ਾਮਲ ਨੇ, ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਹੈ, ਉਹਨਾਂ ਦੇ ਪੁਰਾਣੇ ਕੇਸ ਕੱਢ ਕੇ ਉਹਨਾਂ ਨੂੰ ਡਿਟੇਨਡ ਕਰਨ ਦੀ ਕੋਸ਼ਿਸ਼, ਉਹਨਾਂ ਨੂੰ ਨੋਟਿਸ ਜਾਰੀ ਕੀਤਾ ਜਾਂਦਾ ਕਿ ਤੁਸੀਂ ਥਾਣੇ 'ਚ ਪੇਸ਼ ਹੋ। ਇਹਦਾ ਮਤਲਬ ਅੰਦੋਲਨ ਵੱਧ ਰਿਹਾ ਹੈ। ਕੱਲ ਬਰੈਂਪਟਨ ਦੇ ਵਿੱਚ ਸਟੂਡੈਂਟਾਂ ਨੇ ਇੱਕ ਮਾਰਚ ਕੀਤਾ, ਹਾਰਵਰਡ ਯੂਨੀਵਰਸਿਟੀ ਦੇ ਵਿੱਚ ਮਾਰਚ ਹੋਇਆ ਹੈ ਤੇ ਬਾਹਰ ਲੱਗਣੇ ਧਰਨੇ ਸ਼ੁਰੂ ਹੋ ਗਏ ਨੇ। ਜਿਹੜੀ ਆਵਾਜ਼ ਹੈ, ਜਿਹੜੀ ਡਬਲਿਊ ਟੀ ਓ ਤੋਂ ਬਾਹਰ ਨਿਕਲਣ ਦੀ ਗੱਲ ਹੈਗੀ ਹੈ, ਉਹ ਪੂਰੇ ਯੂਰਪ ਦੀਆਂ ਜਿਹੜੀਆਂ ਕੰਟਰੀਆਂ ਨੇ ਉਹਨਾਂ ਦੇ ਵਿੱਚ ਉੱਠ ਰਹੀ ਹੈ। ਲੋਕੀ ਅੱਜ ਡਬਲਿਊ ਟੀ ਓ ਦੀ ਪਾਲਿਸੀਆਂ ਨੂੰ ਪੜ੍ਹ ਰਹੇ ਨੇ, ਲੋਕੀ ਐਮ ਐਸ ਪੀ ਦੇ ਰਾਈਟ ਨੂੰ ਪੜ੍ਹ ਰਹੇ ਨੇ। ਇਹ
ਤੇਜਵੀਰ ਜੀ, ਹਾਲਾਂਕਿ ਤੁਸੀਂ ਆਪਣੇ ਹੱਕਾਂ ਦੇ ਵਾਸਤੇ ਸੜਕਾਂ ਦੇ ਉੱਤੇ ਉਤਰੇ ਹੋਏ ਹੋ, ਅੱਜ ਰੇਲਾਂ ਰੋਕ ਰਹੇ ਹੋ, ਪਰ ਆਮ ਲੋਕ ਕਹਿੰਦੇ ਨੇ ਕਿ ਸਾਨੂੰ ਕਿਉਂ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਕੀ ਸਮਝਾਉਣਾ ਚਾਹੋਗੇ? ਕੀ ਤਰਕ ਤੁਹਾਡੇ ਨੇ ਕਿ ਤਾਂ ਕਿ ਲੋਕ ਵੀ ਸਮਝ ਸਕਣ ਔਰ ਤੁਹਾਡੇ ਨਾਲ ਵੀ ਇੱਕ ਉਹਨਾਂ ਦੀ ਹਮਦਰਦੀ ਹੋਵੇ, ਸਿੰਪਥੀ ਹੋਵੇ ਕਿ ਕਿਸਾਨ ਆਪਣੀਆਂ ਮੰਗਾਂ ਦੇ ਵਾਸਤੇ ਹੀ ਬੈਠੇ ਹੋਏ।
ਦੇਖੋ, ਜਿਹੜੀ ਗੱਲ ਹੈਗੀ ਹੈ, ਜਿਹੜਾ ਤਾਂ ਬੰਦਾ WhatsApp university ਤੋਂ ਪੜ੍ਹ ਰਿਹਾ ਉਹਨੂੰ ਕੁਝ ਨਹੀਂ ਪਤਾ ਲੱਗਣਾ। ਇੱਕ ਸਿੰਪਲ ਜਿਹਾ ਫਾਰਮੂਲਾ ਹੈਗਾ, ਤੁਸੀਂ ਸਮਝੋ ਕਿ ਦੇਸ਼ ਨੂੰ ਲੁੱਟ ਤੋਂ ਬਚਾਉਣ ਦੀ, ਕਿਉਂਕਿ ਆਮ ਆਦਮੀ ਵੀ ਰੋਟੀ ਖਾਂਦਾ, ਜਿਹੜਾ ਰੋਟੀ ਖਾਂਦਾ ਹੈ, ਜਿਹੜਾ ਦੁੱਧ ਪੀਂਦਾ ਹੈ, ਜਿਹੜਾ ਜਿਹਦੇ ਪਾਣੀ ਜਿਹੜਾ ਗਲ ਤੋਂ ਸਬਜ਼ੀ ਨੀਚੇ ਜਾਂਦੀ ਹੈ, ਉਹਨੂੰ ਇਹ ਗੱਲ ਪਤਾ ਲੱਗਣੀ ਚਾਹੀਦੀ ਕਿ ਜਿਵੇਂ ਸਿਲੰਡਰ ਦੀ ਸਬਸਿਡੀ ਬੰਦ ਹੋ ਗਈ, ਜਿਵੇਂ ਤੁਸੀਂ ਚਾਲੀ ਰੁਪਏ ਦੇ ਤੇਲ ਨੂੰ, ਡੀਜ਼ਲ ਨੂੰ ਅੱਜ ਸੌ ਰੁਪਏ ਦਾ ਖਰੀਦ ਰਹੇ ਹੋ, ਤੁਸੀਂ ਤਾਂ ਨਹੀਂ ਬੋਲੇ। ਜਿਹੜੀ ਕੇਬਲ ਸੀਗੀ ਜਿਹੜੀ ਇੱਕ ਸੌ ਅੱਸੀ ਰੁਪਏ 'ਚ ਆਉਂਦੀ ਸੀਗੀ, ਅੱਜ ਉਹ ਚਾਰ ਸੌ ਰੁਪਏ ਦੀ ਤੁਹਾਡੇ ਘਰ 'ਚ ਚਲੀ ਗਈ। ਤੇ ਜੇ ਅਸੀਂ ਆਪਦੀਆਂ ਫਸਲਾਂ ਦੇ ਸਹੀ ਭਾਅ ਮੰਨ ਰਹੇ ਹਾਂ ਤੇ ਇਹਦੇ 'ਚ ਫਰਕ ਹਰਜ ਕੀ ਹੈ? ਤੇ ਉਹ ਭਾਵ ਦੇ ਨਾਲ ਇਹ ਵੀ ਗੱਲ ਹੈਗੀ ਹੈ ਕਿ ਜਿਹੜੀ ਤੁਹਾਡੀ ਲੁੱਟ ਹੁੰਦੀ ਹੈ, ਮੇਰਾ ਆਲੂ ਕੋਈ ਪੰਜ ਰੁਪਏ ਦਾ ਖਰੀਦ ਕੇ ਤੁਹਾਨੂੰ ਵੀਹ ਰੁਪਏ ਦਾ ਦਿੰਦਾ, ਤੁਹਾਨੂੰ ਪਤਾ ਹੀ ਨਹੀਂ ਵੀ ਆਲੂ ਦਾ ਐਮ ਐਸ ਪੀ ਹੈਗਾ ਕੀ, ਤੁਹਾਨੂੰ ਨਹੀਂ ਪਤਾ ਕਿ ਛੋਲੇ ਦਾ ਐਮ ਐਸ ਪੀ ਕੀ ਹੈ, ਵੀ ਉਹ ਤੋਂ ਬਾਅਦ ਤੁਹਾਨੂੰ ਮਿਲਦਾ ਕਿਵੇਂ ਹੈ। ਉਹ ਜਿਹੜੀ ਪ੍ਰਾਈਵੇਟ ਕੰਪਨੀਆਂ, ਜਿਹੜੇ ਵੱਡੇ ਕਾਲ ਵਿਚਾਰੇ ਨੇ ਜਿਨ੍ਹਾਂ ਨੇ ਸਟੋਰੇਜ ਕਰਤੇ ਹੋਏ, ਜਿਹੜੇ ਸੈਲੋ ਬਣੇ ਹੋਏ ਨੇ, ਉਹ ਕਿਵੇਂ ਲੁੱਟ ਕਰਦੇ ਨੇ। ਵਰਲਡ ਦੇ ਵਿੱਚ ਕਰੂਡ ਆਇਲ ਦਾ ਰੇਟ ਥੱਲੇ ਆ ਜਾਂਦਾ ਤੇ ਇੰਡੀਆ ਨੂੰ ਡੀਜ਼ਲ ਪੈਟਰੋਲ ਦੇ ਦਾਮ ਥੋੜੀ ਨਾ ਘਟਦੇ ਨੇ, ਉਹ ਤਾਂ ਉਵੇਂ ਦੇ ਉਵੇਂ ਬਣੇ ਰਹਿੰਦੇ ਨੇ। ਅਸਲ 'ਚ ਲੁੱਟ ਨੂੰ ਬਚਾਉਣ ਵਾਸਤੇ। ਪਰ ਸਭ ਤੋਂ ਵੱਡੀ ਗੱਲ ਇਹ ਗੱਲ ਰਹੀ ਵੀਰ ਜੀ, ਤੁਸੀਂ ਇਹ ਗੱਲ ਦੇਖੋ ਕਿ ਕਿਸਾਨ ਤੇਰਾਂ ਤਰੀਕ ਤੋਂ ਬੈਠੇ ਨੇ ਤੇ ਅੱਜ ਦਸ ਮਾਰਚ ਹੋ ਚੁੱਕੀ ਹੈ, ਲਗਭਗ ਤੁਹਾਨੂੰ ਛੱਬੀ ਦਿਨ ਹੋ ਚੁੱਕੇ ਨੇ, ਸਤਾਈ ਦਿਨ। ਇਹਦੇ ਵਿੱਚ ਗਿਆਰਾਂ ਤਰੀਕ ਤੋਂ ਅਸੀਂ ਉੱਥੋਂ ਚੱਲੇ ਸੀਗੇ। ਅਸੀਂ ਹਰ ਰੋਜ਼ ਦੋ ਇੱਕ ਪ੍ਰੈਸ ਕਾਨਫਰੰਸ ਕਰਦੇ ਹਾਂ, ਪਰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅੱਜ ਤੱਕ ਦਸ ਸਾਲਾਂ ਦੇ ਵਿੱਚ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ।
ਮਨ ਕੀ ਬਾਤ ਕਰਦੇ ਨੇ ਉਹ, ਸੁਣਿਆ ਕਰੋ ਮਨ ਕੀ ਬਾਤ।
ਨਹੀਂ ਨਹੀਂ, ਆਪ ਦੀ ਮਨ ਦੀ ਗੱਲ ਕਹਿ ਦਿੰਦੇ ਨੇ, ਉਹ ਘੁੰਮਣ ਚਲੇ ਜਾਂਦੇ ਨੇ ਕਿਤੇ ਕਿਤੇ ਹੈ। ਉਹ ਉਹ ਕਿਸਾਨਾਂ ਦੇ ਮਜ਼ਦੂਰਾਂ ਦੇ ਵਿੱਚ ਆ ਕੇ ਕਿਉਂ ਨਹੀਂ ਬਹਿੰਦੇ, ਇੱਥੇ ਗੱਲ ਕਰਨ। ਹੁਣ ਉਹ ਸਾਨੂੰ ਇਸ ਮਹੀਨੇ ਦੇ ਵਿੱਚ ਉਹਨਾਂ ਨੇ ਮੈਨੂੰ ਪਤਾ ਨਹੀਂ ਉਹਨਾਂ ਤੇ ਮੇਰੇ ਨਾਲ ਪ੍ਰੇਮ ਹੀ ਇੰਨਾ ਸਾਡੇ ਉੱਥੇ ਹਰਿਆਣੇ ਦੇ ਵਿੱਚ ਕਿ ਉਹ ਸਾਨੂੰ ਦਸ ਲੈਟਰ, ਮਤਲਬ ਕਿ ਦਸਵਾਂ ਨੋਟਿਸ, ਅਸੀਂ ਇਹ ਕਹਿੰਦੇ ਲਵ ਲੈਟਰ ਭੇਜਤੇ ਸਾਡੇ ਨਾਲ ਗੱਲ ਕਰਨ। ਅਸੀਂ ਕਹਿੰਦੇ ਵੀ ਇੱਕ ਯਸ਼ੋਦਾ ਬੇਨ ਨੂੰ ਵੀ ਭੇਜ ਦੇਣਾ, ਉਹ ਤੇਰਾ ਘਰ ਬਸ ਜਾਂਦਾ। ਉਹ ਉਹ ਦਸ ਨੋਟ ਦਸਵਾਂ ਨੋਟਿਸ ਮਤਲਬ ਕਿ ਇਸ ਵਾਰੀ ਇਹਨਾਂ ਨੇ ਸਾਡੇ ਘਰ ਦੇ ਉੱਪਰ ਚਿਪਕਾਇਆ, ਉਹ ਸਾਡੀ ਸਾਰੀ ਟੀਮ ਤੇ, ਵੀ ਕਿ ਸ਼ਹੀਦ ਭਗਤ ਸਿੰਘ ਦੀ ਜਿਹੜੀ ਸਾਰੀ ਟੀਮ ਹੈ।
ਤੁਹਾਨੂੰ ਖੁਦ ਨੂੰ ਦਸ ਨੋਟਿਸ ਆ ਚੁੱਕੇ ਨੇ।
ਪਰ ਉਹਦੇ ਨਾਲ ਅਸਰ ਕੀ ਹੈ ਵੀ ਤੁਸੀਂ ਇੱਕ ਚਿੱਠੀ ਲਿਖ ਕੇ ਐਮਐਸਪੀ ਗਰੰਟੀ ਕਾਨੂੰਨ ਦੇ ਦਿਓ, ਅਸੀਂ ਵਾਪਸ ਚਲੇ ਜਾਵਾਂਗੇ।
ਹਾਲਾਂਕਿ ਜਿਹੜੀਆਂ ਟਿੱਪਣੀਆਂ ਅਦਾਲਤਾਂ ਨੇ ਕੀਤੀਆਂ, ਮਾਣਯੋਗ ਹਾਈ ਕੋਰਟ ਨੇ ਜੋ ਟਿੱਪਣੀ ਕੀਤੀ ਹੈ, ਕਿਵੇਂ ਦੇਖਦੇ ਹੋ ਇਸ ਟਿੱਪਣੀ ਨੂੰ? ਔਰ ਕਹਿੰਦੇ ਕਿ ਕਿਸਾਨਾਂ ਨੇ ਤਾਂ ਬੱਚੇ ਤੇ ਮਹਿਲਾਵਾਂ ਨੂੰ ਕਹਿੰਦੇ ਆਪਣਾ ਕਵਚ ਬਣਾ ਕੇ ਇਸਤੇਮਾਲ
ਉਹ ਨਾ ਬਹੁਤ ਸੋਹਣਾ ਇੱਕ ਟਿੱਪਣੀ ਕੀਤੀ ਹੈ, ਪਰ ਤੁਹਾਨੂੰ ਨਾ ਇੱਕ ਸੁਪਰੀਮ ਕੋਰਟ ਦੀ ਟਿੱਪਣੀ ਵੀ ਤੁਹਾਨੂੰ ਪੜ੍ਹਨੀ ਚਾਹੀਦੀ ਹੈ, ਜਿਹਨੇ ਜਿਹਦੇ ਵਿੱਚ ਮੋਦੀ ਨੂੰ ਇਹ ਗੱਲ ਬੋਲੀ ਸੀਗੀ ਜਦੋਂ ਗੋਧਰਾ ਕਾਂਡ ਹੋ ਰਿਹਾ ਸੀਗਾ ਕਿ ਰੋਮ ਜਲ ਰਿਹਾ ਸੀਗਾ ਤੇ ਨੂਰੋ ਬੰਸਰੀ ਵਜਾ ਰਿਹਾ ਸੀਗਾ।
ਤਾਂ
ਇਹ ਸੁਪਰੀਮ ਕੋਰਟ ਦੀ ਟਿੱਪਣੀ ਮੋਦੀ ਦੇ ਲਈ ਹੈ। ਟਿੱਪਣੀ ਕੀ ਹੈ, ਜੱਜਮੈਂਟ ਕੀ ਹੈ, ਅੱਡ ਅੱਡ ਫਰਕ ਫਰਕ ਹੈ। ਕਰਨ ਥਾਪਰ ਜਦੋਂ ਸਵਾਲ ਕਰਦੇ ਨੇ ਉਹਨੂੰ ਵੀ ਤੁਹਾਨੂੰ ਡਰਟੀ ਡੌਗ ਕਿਹਾ ਗਿਆ, ਤੇ ਉਹ ਉਹ ਚਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਉੱਠ ਕੇ ਚਲੇ ਜਾਂਦੇ ਨੇ, ਅਸੀਂ ਨਹੀਂ ਜਾਂਦੇ। ਰਹੀ ਗੱਲ ਬੱਚਿਆਂ ਨੂੰ ਅੱਗੇ ਕਰਨ ਦੀ, ਤੁਸੀਂ ਵੀ ਦੇਖਿਆ ਜਦੋਂ ਬੱਚੇ ਅਗਲੇ ਦਿਨ ਪੰਦਰਾਂ ਦਿਨ ਬਾਅਦ ਮਤਲਬ ਕਿ ਬੱਚਿਆਂ ਨੂੰ ਅੱਗੇ ਕਰਨ ਦੀ, ਤੁਸੀਂ ਵੀ ਦੇਖਿਆ ਜਦੋਂ ਬੱਚੇ ਅਗਲੇ ਦਿਨ ਪੰਦਰਾਂ ਦਿਨ ਬਾਅਦ ਮਤਲਬ ਕਿ ਉਹ ਆਉਂਦੇ ਨੇ ਪੰਦਰਾਂ ਸੋਲਾਂ ਸਤਾਰਾਂ ਤਰੀਕ ਨੂੰ, ਉਹਨਾਂ ਦੀ ਉਹ ਵੀਡੀਓ ਫੁਟੇਜ ਲਾ ਕੇ ਉਹ ਅੱਗੇ ਦੇ ਦਿੰਦੇ ਨੇ। ਪਰ ਇੱਥੇ ਵੀ ਮਾਤਾਵਾਂ ਬੈਠੀਆਂ ਨੇ। ਪਰ ਸਭ ਤੋਂ ਵੱਡੀ ਗੱਲ ਵਿਚਾਰਨ ਵਾਲੀ ਗੱਲ ਇਹ ਹੈ, ਨਹੀਂ
ਕਲੀਅਰ ਕਰੋ, ਇਹ ਕਲੀਅਰ ਕਰੋ, ਮੈਂ ਹੀ ਕਹਿ ਰਿਹਾ ਤੁਹਾਨੂੰ, ਜਿਹੜੀਆਂ ਉੱਥੇ ਵੀਡੀਓ ਦਿਖਾਈਆਂ ਗਈਆਂ ਉਹ ਨਾ ਤਾਂ ਤੇਰਾਂ ਤਰੀਕ ਦੀ ਸੀ, ਨਾ ਚੌਦਾਂ ਦੀ ਸੀ, ਨਾ ਇੱਕੀ ਦੀ ਸੀ, ਨਾ ਬਾਈ ਦੀ ਸੀਗੀ। ਜਦੋਂ ਮਾਹੌਲ ਸ਼ਾਂਤ ਹੋਇਆ ਉਦੋਂ ਦੀਆਂ।
ਉਦੋਂ ਦੀ ਉਹ ਵੀਡੀਓ ਉਹ ਦਿਖਾ ਰਹੇ ਨੇ ਚੱਕ ਚੱਕ ਕੇ, ਤੇ ਏ ਆਈ ਹੈਗੀ ਆਰਟੀਫਿਸ਼ਲ ਇੰਟੈਲੀਜੈਂਸ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਪਰ ਸਵਾਲ ਨਾ ਇੱਕ ਹੋਰ ਆ ਜਨਤਾ ਨੂੰ ਵੀ ਜੇ ਜੱਜ ਮਤਲਬ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਸ਼ਹਾਦਤ ਵੇਲੇ ਹੁੰਦਾ ਤੇ ਉਹ ਕਹਿੰਦਾ ਵੀ ਤੁਸੀਂ ਬੱਚੇ ਅੱਗੇ ਕਰਤੇ। ਸਾਡੇ ਦੇ ਇਤਿਹਾਸ ਦੇ ਵਿੱਚ ਅਰਦਾਸ ਦੇ ਵਿੱਚ ਜਿਨ੍ਹਾਂ ਮਾਤਾਵਾਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਕੇ ਗਲਾਂ ਦੇ ਵਿੱਚ ਪਵਾਏ, ਤੇ ਇਹਨਾਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਸਾਡੇ ਤਾਂ ਮਾਤਾ ਭਾਗੋ ਜੀ, ਮਾਤਾ ਛੀਵੀ ਜੀ, ਸਾਡਾ ਤਾਂ ਇਤਿਹਾਸ ਹੈ ਮਾਤਾ ਗੁਜਰੀ ਦਾ, ਸਾਡਾ ਇਤਿਹਾਸ ਹੈ। ਤੁਸੀਂ ਜਦੋਂ ਲక్ష్ਮੀ ਬਾਈ ਆਪਣੇ ਬੱਚੇ ਨੂੰ ਪਿੱਠ ਤੇ ਬੰਨ੍ਹ ਕੇ ਅੰਗਰੇਜ਼ਾਂ ਦੇ ਨਾਲ ਲੜਦੀ ਹੈ ਤੇ ਉਹ ਦੇਸ਼ ਦੀ ਰਾਣੀ ਹੈ।
ਹੈਂ? ਜੇ ਅਸੀਂ ਆਪਦੇ ਹੱਕਾਂ ਵਾਸਤੇ ਸਾਡੇ ਨਾਲ ਸਾਡੀਆਂ ਮਾਤਾਵਾਂ ਆਈਆਂ ਹੋਈਆਂ ਨੇ, ਅਸੀਂ ਇਹ ਗੱਲ ਤੇ ਮੁਨਕਰ ਥੋੜੀ ਨਾ, ਸਾਡੇ ਬੱਚੇ ਵੀ ਆਏ ਹੋਏ ਨੇ। ਹੁਣ ਜੇ ਤੁਸੀਂ ਮੇਰੇ ਘਰ ਦੇ ਉੱਪਰ ਮਤਲਬ ਕਿ ਦਸ ਵਾਰੀ ਰਾਤ ਨੂੰ ਡੇਢ ਵਜੇ ਛਾਪੇਮਾਰੀ ਕਰੋਗੇ, ਤੁਹਾਨੂੰ ਉਹਨੂੰ ਉਹ ਤਸੱਦਦ ਨਜ਼ਰ ਨਹੀਂ ਆਉਂਦਾ ਹਾਈ ਕੋਰਟ ਨੂੰ ਵੀ ਉਹ ਸਾਡੇ ਨਾਲ ਬਿਨਾਂ ਲੇਡੀਜ਼ ਫੋਰਸ ਤੋਂ ਜਾ ਕੇ ਕਿਸੇ ਅਦਰ ਸਟੇਟ ਦੀ, ਅਦਰ ਲੈਂਗੁਏਜ ਦੀ ਸੀਆਰਪੀਐਫ ਪੈਰਾਮਿਲਟਰੀ ਫੋਰਸਿਸ ਨੂੰ ਜਾ ਕੇ, ਜਿਨ੍ਹਾਂ ਨੂੰ ਹਿੰਦੀ ਪੰਜਾਬੀ ਸਮਝ ਨਹੀਂ ਆਉਂਦੀ, ਉਹਨਾਂ ਨੂੰ ਲੈ ਕੇ ਸਾਡੇ ਘਰਾਂ ਦੇ ਛਾਪੇਮਾਰੀ ਕਰਦੇ ਹੋ। ਉਹਦਾ ਕੋਈ ਜਵਾਬ ਹਿਊਮਨ ਰਾਈਟ ਵਾਲਾ ਕਿਉਂ ਨਹੀਂ ਮੰਗਦਾ? ਕਿਉਂ ਕਿੱਥੇ ਗਏ ਨੇ? ਕਿਉਂ ਚੁੱਪ ਨੇ ਜਿਹੜੇ ਬੜੇ ਬੁੱਧੀਜੀਵੀ ਨੇ? ਉਹਨਾਂ ਦੇ ਕੀ ਕੀ ਡਰ ਆ ਉਹਨਾਂ ਦੇ ਮਨ?
ਪਾਸਪੋਰਟ ਰੱਦ ਕਰਨ ਦੀਆਂ ਤਜਵੀਜ਼ਾਂ ਦੇ ਰਹੇ ਨੇ, ਵੀਜ਼ੇ ਰੱਦ ਕਰਨ ਦੀਆਂ ਗੱਲਾਂ ਕਰ ਰਹੇ ਨੇ, ਕਿਵੇਂ ਵੇਖਦੇ ਹੋ ਇਹ?
ਉਹ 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 ਐਵੇਂ ਦੇਖਣਾ ਚਾਹੀਦਾ ਵੀ ਉਹ ਕਿਹੜਾ ਤੰਤਰ ਹੈ ਜਿਹੜਾ, ਕਿਹੜੀ ਮਜਬੂਰੀ ਹੈ ਪੰਜਾਬ ਸਰਕਾਰ ਦੀ ਵੀ ਉਹ ਉਹਨਾਂ ਦਾ ਡੀਐਸ ਨਹੀਂ ਨਹੀਂ ਹਰਿਆਣੇ ਦਾ ਡੀਐਸਪੀ ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਬੈਰੀਗੇਟ ਲਾ ਕੇ, ਕੈਮਰੇ ਲਾ ਕੇ ਕਹਿੰਦੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਉਹ ਡਰੋਨ ਦੇ ਲਈ, ਯਾਨੀ ਕਿ ਇਹਨਾਂ ਨੇ ਆਪਣੀ ਧਰਤੀ ਟੈਰੀਟਰੀ ਯੂਜ਼ ਕਰਨ ਕਰਨ ਵਾਸਤੇ ਦਿੱਤੀ।
ਹਰਿਆਣਾ ਹਰਿਆਣਾ
ਤੇ ਪੰਜਾਬ ਗਵਰਨਮੈਂਟ ਇੰਨੀ ਮਜਬੂਰ ਕਮਜ਼ੋਰ ਕਿਉਂ ਹੈ? ਕਿਉਂਕਿ ਉਹਨੂੰ ਸ਼ੁਭਕਰਨ ਦੇ ਕਾਤਲਾਂ ਦੇ ਖਿਲਾਫ ਜ਼ੀਰੋ ਐਫ ਆਈ ਆਰ ਕਰਨ ਦੇ ਵਿੱਚ ਨੌ ਦਿਨ ਦਾ ਸਮਾਂ ਲੱਗ ਜਾਂਦਾ। ਉਹ ਕਿਹੜਾ ਮੈਕੈਨਿਜ਼ਮ ਹੈ ਜਿਹੜਾ ਕੰਮ ਕਰਦਾ, ਜਿਹੜੀ ਸ਼ੁਭਕਰਨ ਦੀ ਮਾਂ ਨੂੰ ਸਤਾਰਾਂ ਸਾਲ ਬਾਅਦ ਕੱਢ ਕੇ ਲੈ ਕੇ ਆ ਜਾਂਦਾ? ਉਹ ਜਸਕਰਨ ਜਿਹੜਾ ਮਰਦਾਂਪੁਰ ਦਾ ਮੁੰਡਾ ਜਿਹਦੇ ਗੋਲੀ ਆਰ ਪਾਰ ਹੋ ਗਈ, ਉਹਦੀ ਬਾਂਹ ਚਲੀ ਗਈ, ਉਹਦੇ ਹੱਥ ਖਰਾਬ ਹੋ ਗਏ। ਸੇਖੂਪੁਰ ਤੋਂ ਮੁੰਡਾ ਹੈ ਦਵਿੰਦਰ ਸਿੰਘ, ਉਹਦੀ ਅੱਖ ਚਲੀ ਗਈ।
ਪ੍ਰੀਤਪਾਲ।
ਹਾਂ, ਪ੍ਰੀਤਪਾਲ ਸਾਡਾ ਮੁੰਡਾ ਪਿਆ ਹਸਪਤਾਲ ਦੇ ਵਿੱਚ। ਤੇ ਉਹ ਮਤਲਬ ਕਿ ਸੈਂਕੜਾ ਮੁੰਡੇ ਨੇ, ਉਹਨਾਂ ਦੇ ਲਈ ਉਹ ਕਿਉਂ ਨਹੀਂ ਐਕਸ਼ਨ ਲੈਂਦੇ? ਇਹ ਦੱਸਦਾ ਹੈ ਕਿ ਬਿਊਰੋਕਰੇਟਸ ਹੁੰਦੇ ਨੇ, ਜਿਵੇਂ ਰਾਜਿਆਂ ਦੇ ਸਮੇਂ ਉਹ ਗੁਲਾਮ ਹੁੰਦੇ ਸੀਗੇ ਰਾਜਿਆਂ ਦੇ, ਤੇ ਫਿਰ ਅੰਗਰੇਜ਼ ਸਰਕਾਰ ਦੇ ਗੁਲਾਮ ਹੁੰਦੇ ਸੀਗੇ।
ਹਾਂ, ਦੋ ਤਿੰਨ ਦਿਨ ਪਹਿਲਾਂ ਜਿਹੜਾ ਆਹ ਭੋਗ ਤੇ ਪੈਸੇ ਵਾਲਾ ਮੁੱਦਾ ਬੜਾ ਚਰਚਾ ਦੇ ਵਿੱਚ।
ਉਹ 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 ਦੇਖੋ, ਉਹ ਚੱਕ ਕੇ ਪੈਸੇ ਵਾਲੇ ਮੁੱਦੇ ਨੂੰ ਫਿਰ ਉਹ ਚੈਨਲਾਂ ਦੇ ਉੱਪਰ ਪਾ ਦੇਣਾ, ਫਿਰ ਪਰਿਵਾਰ ਦੀ ਸਟੇਟਮੈਂਟ ਆਉਣੀ, ਉਹ ਕਿਤੇ ਨਾ ਕਿਤੇ ਢਾਹ ਲਾਉਣ ਵਾਲੀ ਗੱਲ ਹੈ। ਉਹ ਉਹ ਮੈਕੈਨਿਜ਼ਮ ਜਿਹੜਾ ਕੰਮ ਕਰਦਾ ਹੈ, ਉਹ ਫਿਰ ਉਹ ਤੁਸੀਂ ਸਟੇਟਮੈਂਟ ਦੇ ਦੇਣੀ। ਮੈਂ ਤਾਂ ਇਹ ਅਰਜ਼ ਕਰਦਾ ਵੀ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਵੀ ਰੋਂਦੇ ਹੋ ਤੇ ਉਹਨਾਂ ਬੱਚਿਆਂ ਦੇ ਲਈ ਰੋਜ਼ਗਾਰ ਲਈ ਤੁਸੀਂ ਕੀ ਕਰ ਰਹੇ ਹੋ? ਵੀ ਜਿਹੜੇ ਤੇਰਾਂ ਬੱਚੇ ਮੇਜਰ ਫੱਟੜ ਨੇ, ਤਿੰਨ ਬੱਚਿਆਂ ਨੇ ਆਪਦੀਆਂ ਅੱਖਾਂ, ਇੱਕ ਬੱਚੇ ਦੀ ਟੰਗ ਚਲੀ ਗਈ, ਪ੍ਰੀਤਪਾਲ ਪਤਾ ਨਹੀਂ ਕਦੋਂ ਖੜਾ ਹੋਊਗਾ। ਪਰ ਇਹ ਤੋਂ ਬਿਨਾਂ ਇੱਕ ਹੋਰ ਗੱਲ ਹੈ ਜਿਹੜੀ ਜਿਹੜੀ ਮੀਡੀਆ 'ਚ ਨਹੀਂ ਆ ਰਹੀ। ਬਵੰਜਾ ਬੱਚੇ ਫੜੇ ਜਾਂਦੇ ਨੇ ਤੇਰਾਂ ਤਰੀਕ ਨੂੰ ਅੰਬਾਲੇ ਦੇ ਸਦਰ ਥਾਣੇ ਦੇ ਵਿੱਚ, ਜਿਹਦੇ ਵਿੱਚ ਇੱਕ ਹੰਸਾਲੀ ਤੋਂ ਮੁੰਡਾ ਹੈ ਹੁੰਦਾ ਮਨਿੰਦਰ ਸਿੰਘ, ਤੁਸੀਂ ਉਹਦੇ ਬਾਰੇ ਪਤਾ ਕਰਿਓ। ਉਹਨੂੰ ਪੁਲਿਸ ਇੰਨਾ ਤਸ਼ੱਦਦ ਕਰਕੇ ਕੁੱਟਦੀ ਆ, ਉਹਦੀਆਂ ਬਾਹਾਂ ਦੀਆਂ ਹੱਡੀਆਂ ਤੋੜਤੀਆਂ ਮਾਰ-ਮਾਰ ਕੇ। ਬੱਲੋਪੁਰ ਤੋਂ ਮੁੰਡਾ ਇੱਕ ਦਵਿੰਦਰ ਸਿੰਘ, ਉਹਦੇ ਬਾਰੇ ਤੁਸੀਂ ਪਤਾ, ਉਹਨਾਂ ਤੋਂ ਸੱਤ ਇਕਵੰਜਾ ਦੇ ਵਿੱਚ ਦਸ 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 ਲੱਖ ਦੇ ਮੁਚਲਕੇ ਭਰਾਏ ਗਏ।
ਇੱਕ ਫਤਿਹਗੜ੍ਹ ਸਾਹਿਬ ਦਾ ਮੁੰਡਾ ਹੈ, ਨੈਸ਼ਨਲ ਪਲੇਅਰ ਸੀ, ਦੱਸ ਦੱਸ ਰਹੇ ਸੀਗੇ।
ਹਾਂ, ਉਹ ਹੰਸਾਲੀ ਪਿੰਡ ਹੈ ਉਹਦਾ, ਹੰਸਾਲੀ ਸਾਹਿਬ ਪਿੰਡ ਹੈ, ਮਨਿੰਦਰ ਸਿੰਘ ਉਹਦਾ ਨਾਮ ਹੈ, ਫਤਿਹਗੜ੍ਹ ਸਾਹਿਬ ਉਹਦੀ ਡਿਸਟ੍ਰਿਕਟ ਹੈ। ਦੋ ਮੁੰਡੇ ਰੋਪੜ ਤੋਂ ਨੇ, ਸਾਡੇ ਕੋਲ ਸਾਰੀਆਂ ਡਿਟੇਲਾਂ ਨੇ। ਉਹ ਉਹ ਉਹਨਾਂ ਨੂੰ ਵੀ ਜਾ ਕੇ ਦੇਖਣ। ਤੁਸੀਂ ਇਹ ਕਹਿ ਰਹੇ ਵੀ ਅਸੀਂ ਟ੍ਰੇਨਾਂ ਤੇ ਰੋਕ ਰਹੇ ਹਾਂ, ਸਾਡੇ ਤੇ ਆਫੀਸ਼ੀਅਲੀ ਤੇਰਾਂ ਤਰੀਕ ਨੂੰ ਡੀਸੀ ਦਾ ਬਿਆਨ ਹੈ ਕਿ ਪੰਤਾਲੀ ਸੌ ਅਥਰੂ ਗੈਸ ਦੇ ਗੋਲੇ ਚਲਾਏ ਗਏ। ਉਹ ਤਸ਼ੱਦਦ ਕਿਤੇ ਨਜ਼ਰ ਹੀ ਨਹੀਂ ਆਉਂਦਾ ਯਾਰ, ਮਤਲਬ ਕਿ ਉਹ ਸਿਨੈਰੀਓ ਹੀ ਖਤਮ ਕਰ ਦਿੰਦੇ ਹੋ ਤੁਸੀਂ।
ਹੈ।
ਸ਼ੰਭੂ ਔਰ ਖਨੌਰੀ ਤੇ ਹੁਣ ਕੀ, ਕਿਉਂਕਿ ਪੰਧੇਰ ਸਾਹਿਬ ਹਾਲਾਂਕਿ ਇਹ ਐਲਾਨ ਕਰ ਚੁੱਕੇ ਨੇ ਕਿ ਇੱਥੇ ਹੀ ਬੈਠਾਂਗੇ, ਸ਼ਾਂਤਮਈ ਤਰੀਕੇ ਨਾਲ ਬੈਠਾਂਗੇ ਔਰ ਜਦੋਂ ਰਸਤਾ ਦੇਣਗੇ ਜਾਣ ਵਾਸਤੇ ਉਦੋਂ ਅਸੀਂ ਦਿੱਲੀ ਵੱਲ ਨੂੰ ਵੱਧ ਜਾਵਾਂਗੇ।
ਦਿੱਲੀ ਜਾਣ ਦਾ ਸਾਡਾ ਟੀਚਾ ਬਰਕਰਾਰ ਹੈ, ਪਰ ਕਿਸਾਨ ਆਪਦੇ ਬੱਚਿਆਂ ਨੂੰ ਗੋਲੀਆਂ ਦੇ ਅੱਗੇ ਨਹੀਂ ਧੱਕਣਗੇ, ਕਿਉਂਕਿ ਜਿਹੜੇ ਗੋਲੀ ਚਲਾਉਣ ਵਾਲੇ ਵੀ ਨੇ ਉਹ ਵੀ ਕਿਤੇ ਨਾ ਕਿਤੇ ਕਿਸਾਨ ਮਜ਼ਦੂਰ ਦੇ ਬੱਚੇ ਨੇ, ਉਹਨਾਂ ਨੂੰ ਪਤਾ ਨਹੀਂ ਕਿਹੜਾ ਸਿਨੈਰੀਓ ਫਿੱਟ ਕੀਤਾ ਗਿਆ। ਉਧਰ ਕਿਸੇ ਵੱਡੇ ਕਾਰਪੋਰੇਟ ਦਾ ਜਾਂ ਲੀਡਰ ਦਾ ਬੱਚਾ ਨਹੀਂ ਬੈਠਿਆ। ਪਰ ਅੱਜ ਤੱਕ ਸਾਡੇ ਵੀ ਬੱਚੇ, ਹਾਈ ਕੋਰਟ ਦੀ ਜਿਹੜੀ ਤੁਸੀਂ ਟਿੱਪਣੀ ਦੀ ਗੱਲ ਕਹੀ ਸੀਗੀ, ਉਸੇ ਹਾਈ ਕੋਰਟ ਨੇ ਪਿਛਲੀ ਜਿਹੜੀ ਸੋਲਾਂ ਤਰੀਕ ਦੀ ਤਰੀਕ ਸੀਗੀ ਉਹਦੇ 'ਚ ਇਹ ਗੱਲ ਕਹੀ ਸੀਗੀ ਵੀ ਇਹਨਾਂ ਦੇ ਬੱਚੇ ਵੀ ਬਾਰਡਰਾਂ ਤੇ ਬੈਠੇ ਨੇ। ਉਸ ਟਿੱਪਣੀ ਨੂੰ ਵੀ ਪ੍ਰਦਰਸ਼ਿਤ ਕਰਨਾ ਚਾਹੀਦਾ। ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੇਜਵੀਰ ਜੀ। ਤਾਂ ਤੇਜਵੀਰ ਹੋਣੀ ਕਿਸਾਨੀ ਅੰਦੋਲਨ ਜੋ ਕਿ ਸ਼ੰਭੂ ਔਰ ਖਨੌਰੀ ਦੇ ਉੱਤੇ ਚੱਲ ਰਿਹਾ, ਲਗਾਤਾਰ ਪਹਿਲੇ ਦਿਨ ਤੋਂ ਜੁੜੇ ਹੋਏ ਨੇ ਔਰ ਅੱਜ ਮੋਹਾਲੀ ਦੇ ਵਿੱਚ ਜਿਸ ਤਰੀਕੇ ਨਾਲ ਇਕੱਠ ਰੱਖਿਆ ਹੋਇਆ, ਤਾਂ ਇਸ ਇਕੱਠ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਪਹੁੰਚ ਕੇ ਆਪਣੀ ਭੂਮਿਕਾ ਨਿਭਾਈ ਜਾ ਰਹੀ ਹੈ। ਤਾਂ ਕਿਸਾਨ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੇਲਵੇ ਲਾਈਨਾਂ ਰੋਕ ਰਹੇ ਨੇ, ਰੇਲ ਰੋਕੋ ਪ੍ਰੋਗਰਾਮ ਦਿੱਤਾ ਹੋਇਆ ਔਰ ਇਹੀ ਗੱਲ ਕਹਿ ਰਹੇ ਨੇ ਕਿ ਜੋ ਸਾਡੀਆਂ ਮੰਗਾਂ ਨੇ, ਜਾਇਜ਼ ਮੰਗਾਂ ਦੇ ਉੱਤੇ ਅਸੀਂ ਆਪਣੀ ਗੱਲ ਕਰ ਰਹੇ ਹਾਂ, ਪਰ ਸਰਕਾਰ ਕਿਉਂ ਨਹੀਂ ਉਹਨਾਂ ਮੰਗਾਂ ਵੱਲ ਧਿਆਨ ਦੇ ਰਹੀ, ਕਿਉਂ ਸਾਡੇ ਉੱਤੇ ਅਥਰੂ ਗੈਸ ਦੇ ਗੋਲੇ ਚਲਾ ਰਹੀ ਹੈ? ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro punjab tv.